ਤੁਹਾਡੀ ਐਸੀ ਕਿਹੜੀ ਖਬਰ ਲੱਗ ਗਈ ਜਿਹਦੇ ਨਾਲ ਤਤਕਾਲੀ DGP KPS Gill ਨਾਰਾਜ਼ ਹੋ ਗਏ ਤੇ ਤੁਹਾਨੂੰ ਡਰ ਹੀ ਬਣਿਆ ਰਿਹਾ ਸਾਰੀ ਰਾਤ?
ਦਲਿਤ ਪੁਲਿਸ ਵਾਲੇ ਸੀ, ਉਹਨਾਂ ਦੀਆਂ ਫੈਮਲੀਆਂ ਨੂੰ ਮਾਰ ਦਿੱਤਾ। KPS Gill ਨੇ ਸਵੇਰੇ ਇੰਡੀਅਨ ਐਕਸਪ੍ਰੈਸ ਪੜ੍ਹੀ। ਨੈਕਸਟ ਡੇ, ਇੱਕ ਦਿਨ ਛੱਡ ਕੇ ਉਸ ਤੋਂ ਅਗਲੇ ਦਿਨ KPS Gill ਆ ਗਿਆ ਤੇ ਫਿਰ ਉਹਨੂੰ ਐਂ ਕਿਹਾ, ਬਹਿ ਜਾ। ਮੈਂ ਉਹਦੇ ਨਾਲ ਬੈਠਾ ਸੀ, ਮੈਂ ਦੇਖਿਆ ਉਹਦੀਆਂ ਲੱਤਾਂ ਵੀ ਕੰਬ ਰਹੀਆਂ। ਮੈਂ ਉਸ ਦਿਨ ਫੈਸਲਾ ਕਰ ਲਿਆ ਵੀ ਜੇ ਮੇਰੀ ਬੇਇੱਜ਼ਤੀ ਕਰੇਗਾ KPS Gill ਤੇ ਮੈਂ ਆਹਮੋ ਸਾਹਮਣੇ ਹੋ ਜਾਵਾਂਗਾ। ਇਹੋ ਜਿਹਾ ਜੀਣਾ ਵੀ ਕੀ ਜੀ ਹੋਇਆ, ਇੰਨੇ ਬੰਦੇ ਮਰ ਗਏ, ਇੱਕ ਹੋਰ ਮਰ ਜਾਏਗਾ chanchal manohar singh ਤੇ ਕੋਈ ਫਰਕ ਨਹੀਂ ਪੈਂਦਾ। Who is this Indian Express man? ਮੈਂ ਖੜਾ ਹੋ ਗਿਆ। ਜਦੋਂ ਉਹਦੀ ਗੱਲ ਖਤਮ ਹੋ ਗਈ ਤੇ ਮੈਂ ਉਹਨੂੰ ਕਿਹਾ ਵੀ ਮੈਂ ਕੁਝ ਕਹਿਣਾ। ਇਹ ਉਹਨੇ ਕਦੀ ਫੇਸ ਨਹੀਂ ਸੀ ਕੀਤਾ ਆਪਣੇ ਪੂਰੇ ਕੈਰੀਅਰ 'ਚ ਜੋ ਮੈਂ ਉਹਨੂੰ ਕਿਹਾ। ਮੈਂ ਕਿਹਾ ਤੁਸੀਂ ਬੰਦੇ ਰੱਖੇ ਨੇ ਕਸਾਈ, ਮੁੰਡਿਆਂ ਨੂੰ ਮਾਰ ਕੇ ਲਾਸ਼ਾਂ ਕੱਟ ਕੇ ਬਿਆਸ 'ਚ ਸੁੱਟਦੇ ਨੇ। ਤੇ ਮੈਂ ਤੇ ਕਦੀ ਲਿਖਿਆ ਨਹੀਂ, ਨਾ ਹੀ ਉਹ ਛਪਣਾ ਹੈ ਤੇ ਨਾ ਕੋਈ ਛਪਦਾ, ਤੇ ਮੈਂ ਖਾਲਿਸਤਾਨੀਆਂ ਦਾ ਕਿਵੇਂ? ਪਹਿਲੀ ਵਾਰੀ KPS Gill ਦਾ ਹੱਥ ਮੁੱਛਾਂ ਤੇ ਐਂ ਕੰਬਦਾ ਦੇਖਿਆ। ਉਹ ਅਲਕੋਹਲਿਕ ਤੇ ਸੀ ਤੇ ਉਹਦਾ ਟਿਕ ਨਹੀਂ ਸੀ ਰਿਹਾ ਵੀ ਇਹ ਬੰਦਾ ਖੜਾ ਸਾਹਮਣੇ, ਇਹਨੇ ਮੇਰੇ ਮੂੰਹ ਤੇ ਕੀ ਕਹਿ ਦਿੱਤਾ। ਐ ਸਨਾਟਾ ਛਾਇਆ ਹੋਇਆ ਸੀ ਕਿ ਜਿਵੇਂ ਕੋਈ ਮਰ ਗਿਆ ਤੇ ਹੁਣ ਕਿਸੇ ਨੇ ਕੁਸਕਣਾ ਵੀ ਨਹੀਂ। ਭਾਈ ਸ਼ਾਮ ਨੂੰ ਮੈਨੂੰ ਟੈਲੀਫੋਨਾਂ ਆਉਣੀਆਂ ਸ਼ੁਰੂ ਹੋ ਗਈਆਂ ਪੱਤਰਕਾਰਾਂ ਦੀ ਵੀ ਤੈਨੂੰ ਮਾਰ ਦੇਗਾ, ਤੂੰ ਚੰਡੀਗੜ੍ਹ ਚਲਾ ਜਾ। ਮੈਂ ਕਿਹਾ ਯਾਰ ਚੰਡੀਗੜ੍ਹ ਵੀ ਮਾਰ ਦੇਗਾ ਜੇ ਹੁਣ KPS Gill ਨੇ ਮਾਰਨਾ ਤੇ। ਕਾਫੀ ਔਖੀ ਬੀਤੀ ਰਾਤ ਮੇਰੀ।
ਮਨ 'ਚ ਕਈ ਤਰ੍ਹਾਂ ਦੇ ਖਿਆਲ ਆਉਂਦੇ ਹੋਣੇ।
ਹਰ ਤਰ੍ਹਾਂ ਦੇ ਖਿਆਲ ਆਏ। ਮੈਂ ਉੱਥੋਂ ਮੀਟ ਲੈ ਗਿਆ ਕਿਲੋ, ਮੇਰਾ ਉਹ ਚੌਕੀਦਾਰ ਹੁੰਦਾ ਸੀ, ਮੈਂ ਉਹਨੂੰ ਕਿਹਾ ਤੂੰ ਮੀਟ ਬਣਾ। ਮੈਂ 12-1 ਵਜੇ ਤੱਕ ਸੁੱਤਾ ਨਹੀਂ, ਖਾਂਦਾ ਪੀਂਦਾ ਰਿਹਾ ਤੇ ਫਿਰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਸੋ ਗਿਆ। ਸਵੇਰੇ ਮੈਂ ਉੱਠਿਆ 6-7 ਵਜੇ ਤੇ ਮੈਂ ਖਿੜਕੀ ਖੋਲ੍ਹੀ, ਬਾਹਰ ਦੇਖਿਆ ਤੇ
ਪੰਜਾਬ ਨੇ ਇੱਕ ਹੰਡਾਇਆ ਅਜਿਹਾ ਦੌਰ ਜਿਸ ਦੇ ਵਿੱਚ ਕਈ ਕਹਾਣੀਆਂ ਛਿਪੀਆਂ ਰਹਿ ਗਈਆਂ, ਪਰ ਉਹਨਾਂ ਨੂੰ ਲਿਆਉਣਾ ਸਾਹਮਣੇ ਜ਼ਰੂਰੀ ਹੈ ਤਾਂ ਕਿ ਉਸ ਤੋਂ ਸੇਧ ਲੈ ਸਕੀਏ। ਗੱਲ ਕਰ ਰਿਹਾ ਮੈਂ ਉਸ ਦੌਰ ਦੀ, ਤਕਰੀਬਨ 1975 ਤੋਂ ਲੈ ਕੇ 1995 ਤੱਕ ਦੇ 20 ਸਾਲ ਤਕਰੀਬਨ ਉਹ ਸੀ ਪੰਜਾਬ ਨੇ। ਜਿਨ੍ਹਾਂ ਨੇ ਦੇਖੇ ਉਹ ਬਖੂਬੀ ਜਾਣਦੇ ਨੇ, ਜਿਨ੍ਹਾਂ ਨੇ ਨਹੀਂ ਦੇਖੇ ਉਹ ਇੰਟਰਵਿਊ ਜਾਂ ਕਿਤਾਬਾਂ ਉਸ ਦਾ ਜਰੀਆ ਬਣਦੀਆਂ ਨੇ। ਮੈਂ ਗੱਲ ਕਰ ਰਿਹਾ ਅੱਜ ਖਾਕੀ ਖਾੜਕੂ ਤੇ ਕਲਮ ਕਿਤਾਬ ਦੀ, ਜੋ ਸੀਨੀਅਰ ਪੱਤਰਕਾਰ jagtar singh bhullar ਦੀ ਕਲਮ ਚੋਂ ਲਿਖੀ ਗਈ, ਪਰ ਉਸ ਦੇ ਵਿੱਚ ਜੋ ਕਹਾਣੀਆਂ ਨੇ ਉਹ ਉਹਨਾਂ ਪੱਤਰਕਾਰਾਂ ਦੀਆਂ ਨੇ ਜਿਨ੍ਹਾਂ ਨੇ ਆਪਣੀ ਜਾਨ ਸੂਲੀ ਤੇ ਟੰਗ ਕੇ ਪੱਤਰਕਾਰੀ ਕੀਤੀ, ਜਾਂ ਕਹਿ ਲਈਏ ਕਿਤੇ ਨਾ ਕਿਤੇ ਦਲੇਰੀ ਦੇ ਨਾਲ ਡਟੇ ਰਹੇ ਮੈਦਾਨ ਦੇ ਵਿੱਚ। ਅੱਜ ਜਿਹੜੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਉਹ ਸੀਨੀਅਰ ਪੱਤਰਕਾਰ chanchal manohar singh ਜੀ ਨੇ, ਜਿਨ੍ਹਾਂ ਦਾ ਸਫ਼ਰ 4 ਦਹਾਕਿਆਂ ਤੋਂ ਲੰਮਾ ਹੈ ਪੱਤਰਕਾਰੀ ਦੇ ਨਾਲ ਪਰਨਾਏ ਹੋਏ ਨੇ ਅੱਜ ਵੀ, ਤੇ ਅੱਜ ਇਹ YouTube, Facebook ਇੱਕ ਅਫੀਸ਼ੀਅਲ ਚੈਨਲ ਚਲਾ ਰਹੇ ਨੇ ਖੁਦ, ਜਿਸ ਦੇ ਮੁੱਖ ਸੰਪਾਦਕ ਨੇ ਅੰਮ੍ਰਿਤ ਪ੍ਰਸਾਰ। ਤਾਂ ਅਸੀਂ ਉਹਨਾਂ ਨਾਲ ਗੱਲਾਂ ਕਰਾਂਗੇ ਕਿਉਂਕਿ ਇਹਨਾਂ ਦੀ ਕਹਾਣੀ ਵੀ ਉਸ ਕਿਤਾਬ ਦੇ ਵਿੱਚ ਦਰਜ ਹੈ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਉਸ ਦੌਰ ਦੇ ਵਿੱਚ ਜਦੋਂ ਚੇਤਾ ਕਰਦਾ, ਕੋਈ ਸਵਾਲ ਕਰਦਾ, ਤਾਂ ਕਿਹੋ ਜਿਹੀਆਂ ਤਸਵੀਰਾਂ ਸਾਹਮਣੇ ਘੁੰਮਣ ਲੱਗ ਜਾਂਦੀਆਂ ਨੇ? ਜਦੋਂ ਕਿ ਆਪਾਂ ਇੰਟਰਵਿਊ ਦਾ ਅਗਲਾ ਪਾਸੇ ਨੂੰ ਚੱਲੀਏ, ਪਹਿਲਾ ਸਵਾਲ ਹੀ ਮੇਰਾ ਇਹ ਹੈ ਕਿ ਜਦੋਂ ਮੈਂ ਤੁਹਾਨੂੰ ਪਹਿਲਾਂ ਇਹ ਪੁੱਛ ਰਿਹਾ ਕਿ ਉਸ ਦੌਰ ਦੀਆਂ ਗੱਲਾਂ ਕਰ ਰਿਹਾ, ਤਾਂ ਕੀ ਤਸਵੀਰਾਂ ਘੁੰਮਦੀਆਂ?
ਦੇਖੋ, ਜਿਹੜਾ ਦੌਰ ਸੀ ਨਾ, ਉਹ ਨਾ ਪਹਿਲੇ ਕਦੀ ਪੰਜਾਬ 'ਚ ਆਇਆ ਤੇ ਨਾ ਹੀ ਇਹ ਮੁੜ ਕੇ ਪੰਜਾਬ 'ਚ ਆਉਣਾ ਹੈ। ਉਸ ਦੌਰ ਵਿੱਚ ਕੋਈ ਵੀ ਕਿਸੇ ਤੇ ਇਤਬਾਰ ਨਹੀਂ ਸੀ ਕਰਦਾ, ਕੋਈ ਅਫਸਰ ਅਫਸਰ ਤੇ ਇਤਬਾਰ ਨਹੀਂ ਸੀ ਕਰਦਾ, ਕੋਈ ਪੱਤਰਕਾਰ ਪੱਤਰਕਾਰ ਤੇ ਇਤਬਾਰ ਨਹੀਂ ਸੀ ਕਰਦਾ, ਕੋਈ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਤੇ ਇਤਬਾਰ ਨਹੀਂ ਸੀ ਕਰਦਾ। ਹਰ ਕਿਸੇ ਨੂੰ ਐਂ ਲੱਗਦਾ ਸੀ ਵੀ ਜਿਵੇਂ ਇਹ ਏਜੰਸੀਆਂ ਨੇ ਖਰੀਦਿਆ ਹੋਇਆ ਬੰਦਾ ਹੈ ਤੇ ਇਹਦੇ ਨਾਲ ਮੈਂ ਜੇ ਕੋਈ ਗੱਲ ਕਰਾਂਗਾ ਤੇ ਇਹ ਏਜੰਸੀਆਂ ਕੋਲ ਪਹੁੰਚ ਜਾਏਗੀ।
ਤੁਹਾਡੀ ਜਿਹੜੀ ਕਹਾਣੀ ਛਪੀ ਹੈ, ਉਸ ਦੇ ਵਿੱਚ ਇੱਕ ਹਿੱਸਾ ਹੈ ਕਿ ਤੁਹਾਡੀ ਐਸੀ ਕਿਹੜੀ ਖਬਰ ਲੱਗ ਗਈ ਜਿਹਦੇ ਨਾਲ ਤਤਕਾਲੀ DGP KPS Gill ਨਾਰਾਜ਼ ਹੋ ਗਏ ਤੇ ਤੁਹਾਨੂੰ ਡਰ ਹੀ ਬਣਿਆ ਰਿਹਾ ਸਾਰੀ ਰਾਤ।
ਇਵੇਂ ਹੈ ਵੀ ਕੰਦੂ ਖੇੜਾ ਅਜਨਾਲੇ ਕੋਲ ਕੀ ਹੋਇਆ ਵੀ ਰਾਤ ਨੂੰ ਇੱਕ ਹਮਲਾ ਕੀਤਾ, ਕਿਸ ਨੇ ਕੀਤਾ ਉਹ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਉਸ ਹਮਲੇ ਵਿੱਚ ਜਿਹੜੇ ਦਲਿਤ ਪੁਲਿਸ ਵਾਲੇ ਸੀ, ਉਹਨਾਂ ਦੀਆਂ ਫੈਮਲੀਆਂ ਨੂੰ ਮਾਰ ਦਿੱਤਾ। ਉਹਨਾਂ ਦੀਆਂ ਫੈਮਲੀਆਂ ਨੂੰ ਇਸ ਲਈ ਮਾਰਿਆ ਗਿਆ ਕਿ ਪੁਲਿਸ ਵਾਲੇ ਕਈ ਜਿਹੜੇ ਉੱਚ ਕੁਲ ਪੁਲਿਸ ਵਾਲੇ ਸੀ, ਜਿਨ੍ਹਾਂ ਦੀ ਮਰਜ਼ੀ ਸੀ ਖਾਲਿਸਤਾਨ ਬਣੇ ਔਰ ਖਾੜਕੂਆਂ ਦੀ ਮਦਦ ਕਰਦੇ ਸੀ, ਉਹਨਾਂ ਨੂੰ ਡਰਾਉਣਾ ਧਮਕਾਉਣਾ ਸੀਗਾ। ਤੋ ਉਹ ਟਾਰਗੇਟ ਕੀਤੇ ਗਏ। ਉਹ ਦੋ ਚਾਰ ਫੈਮਲੀਆਂ ਉੱਧਰ ਮਾਰਤੀਆਂ, ਦੋ ਫੈਮਲੀਆਂ ਇੱਧਰ ਮਾਰਤੀਆਂ। ਵਿੱਚ ਬ੍ਰਿਜ ਸੀਗਾ ਇੱਕ, ਜਿੱਥੇ CRP ਦੀ ਪਿਕਟ ਸੀ। ਮੈਂ ਜਿਸ ਵੇਲੇ ਉਹਨਾਂ ਦੇ ਘਰ ਗਿਆ, ਅਸੀਂ ਤੇ ਸਵੇਰੇ 10 ਵਜੇ ਪਹੁੰਚ ਗਏ ਰਾਤ, ਕਿਉਂਕਿ ਇੰਨੀ ਫਾਇਰਿੰਗ ਹੋਈ ਸੀ ਤੇ ਪਿੰਡ ਵਿੱਚੋਂ ਕੋਈ ਜਾ ਗਿਆ, 10 ਵਜੇ ਤੱਕ ਬਾਹਰ ਵੀ ਨਹੀਂ ਸੀ ਨਿਕਲਿਆ। ਅਸੀਂ ਪਹੁੰਚ ਗਏ। ਸਕੂਲ ਟੀਚਰ ਐ, ਸਕੂਲ ਹੀ ਨਹੀਂ ਗਏ ਬੱਚਿਆਂ ਨੂੰ ਪੜ੍ਹਾਉਣ, ਟੀਚਰ ਨਹੀਂ ਗਏ, ਕੋਈ ਘਰੋਂ ਨਿਕਲਿਆ ਨਹੀਂ, ਦਫ਼ਤਰਾਂ 'ਚ ਨਹੀਂ ਗਏ ਵੀ ਬਾਹਰ ਪਤਾ ਨਹੀਂ ਕੀ ਹੈ। ਤੋ ਮੈਂ ਉਹਨਾਂ ਦੇ ਘਰ ਗਿਆ ਤੇ ਉਹਦੇ ਜਿਹੜਾ ਪਿਤਾ ਸੀ, ਜਿਹਦੇ ਬੱਚੇ ਮਰ ਗਏ ਸੀਗੇ, ਉਹਨੇ ਕਿਹਾ ਵੀ ਇਹ ਇੱਥੇ ਸਾਹਮਣੇ ਪਿਕਟ ਲੱਗੀ ਹੈ CRP ਦੀ ਤੇ ਹਲੇ ਤੱਕ 10 ਵੱਜ ਗਏ ਨੇ, ਕੋਈ ਆਇਆ ਨਹੀਂ ਛੁਡਾਉਣਾ। ਇੰਨੀ ਚੱਲੀਆਂ ਗੋਲੀਆਂ, ਆਵਾਜ਼ਾਂ ਆਈਆਂ ਦੂਰ ਤੱਕ ਜਾਂਦੀਆਂ। ਤੋ ਇਹ ਮੈਂ ਐਜ਼ it is ਲਿਖ ਦਿੱਤੀ। ਮੈਂ ਲਿਖ ਦਿੱਤੀ ਤੇ ਜਦੋਂ KPS Gill ਨੇ ਸਵੇਰੇ ਇੰਡੀਅਨ ਐਕਸਪ੍ਰੈਸ ਪੜ੍ਹੀ, ਇਹ ਕੋਈ ਬੜੀ ਬੜੀ ਵੱਡੀ ਗੱਲ ਨਹੀਂ, ਮੈਂ ਕਹਿ ਦਿੱਤੀ ਸੀ ਕਿ ਕਿਉਂਕਿ CRP ਨਹੀਂ ਵੀ ਆਈ ਤੇ ਉਹਨੇ ਕਿਉਂ ਆਉਣਾ ਸੀ, ਜਦ ਉਹ ਜਿਹੜੇ ਆਪਰੇਸ਼ਨ ਹੁੰਦੇ ਨੇ, ਇਹ ਸਾਰੇ ਫਿਕਸਡ ਹੁੰਦੇ ਨੇ। ਜਿੱਦਾਂ ਆਪਾਂ ਕ੍ਰਿਕਟ ਦੇ ਮੈਚ ਫਿਕਸ ਕਰਦੇ ਹਾਂ, ਇੱਦਾਂ ਪੁਲਿਸ ਫਿਕਸ ਕਰਦੀ ਹੈ ਸਾਰੀਆਂ ਏਜੰਸੀਆਂ ਨਾਲ, ਸਾਰਾ ਕੁਝ ਉਹ ਫਿਕਸ ਹੋ ਕੇ ਹੁੰਦੇ ਸੀ। ਤੇ ਉਹ ਫਿਕਸ ਹੋ ਕੇ ਹੋਇਆ ਸੀ, ਇਸ ਲਈ ਉੱਥੇ ਕਿਸੇ ਨੇ ਸ਼ੋਰ ਨਹੀਂ ਪਾਣੀ ਸੀ, ਪੋਲੀਟੀਸ਼ੀਅਨ ਨੇ ਨਹੀਂ ਜਾਣਾ ਸੀ। ਉਹ ਛਪ ਗਈ। ਉਹ ਛਪ ਗਈ ਤੇ ਉਹ ਨੈਕਸਟ ਡੇ, ਇੱਕ ਦਿਨ ਛੱਡ ਕੇ ਉਸ ਤੋਂ ਅਗਲੇ ਦਿਨ KPS Gill ਆ ਗਿਆ। ਮੇਰੇ ਨਾਲ ਅਜੀਤ ਅਖਬਾਰ ਦੇ ਕੰਵਰ ਕੌਰਪਾਲ ਰਿਪੋਰਟਰ ਵੀ ਸੀ, ਅਸੀਂ ਇਕੱਠੇ ਗਏ ਤੇ ਟੈਕਸੀ ਲੈ ਕੇ ਗਏ।
ਉਹ ਆਇਆ ਤੇ ਉਸਨੇ ਜਦੋਂ ਪ੍ਰੈਸ ਕਾਨਫਰੰਸ ਹਲੇ ਸ਼ੁਰੂ ਨਹੀਂ ਸੀ ਹੋਈ ਤੇ ਉਸਨੇ, KPS Gill ਨੇ ਮੈਨੂੰ ਕਿਹਾ, ਮੈਨੂੰ ਨਹੀਂ ਕੁਝ ਕਿਹਾ, ਉਸਨੇ ਉਹਦਾ ਜਿਹੜਾ ਅੰਦਾਜ਼ ਸੀਗਾ, ਕਿਉਂਕਿ ਉਸ ਤੋਂ ਪਹਿਲੇ ਉਹ ਬੇਇੱਜ਼ਤੀ ਕਰ ਚੁੱਕਾ ਸੀ, ਭੰਵਰ ਜਿਹੜਾ ਟ੍ਰਿਬਿਊਨ ਦਾ ਰਿਪੋਰਟਰ ਸੀਗਾ, ਸਟਾਫ ਕਰਸਪੋਂਡੈਂਟ, ਇੱਕ ਦਿਨ ਉਹਦੀ ਬੜੀ ਬੇਇੱਜ਼ਤੀ ਕੀਤੀ ਉਹਨੇ ਤੇ ਫਿਰ ਉਹਨੂੰ ਐਂ ਕਿਹਾ, "ਬਹਿ ਜਾ।" ਤੇ ਉਹ ਮੈਂ ਉਹਦੇ ਨਾਲ ਬੈਠਾ ਸੀ, ਮੈਂ ਦੇਖਿਆ ਉਹਦੀਆਂ ਲੱਤਾਂ ਵੀ ਕੰਬ ਰਹੀਆਂ ਤੇ ਐਂ ਉਹਨੂੰ ਕਿਹਾ, "ਬਹਿ ਜਾ," ਤੇ ਉਹ ਬਹਿ ਗਿਆ। ਮੈਂ ਉਸ ਦਿਨ ਫੈਸਲਾ ਕਰ ਲਿਆ ਵੀ ਜੇ ਮੇਰੀ ਬੇਇੱਜ਼ਤੀ ਕਰੇਗਾ KPS Gill ਤੇ ਮੈਂ ਆਹਮੋ ਸਾਹਮਣੇ ਹੋ ਜਾਵਾਂਗਾ। ਇਹੋ ਜਿਹਾ ਜੀਣਾ ਵੀ ਕੀ ਜੀ ਹੋਇਆ, ਇੰਨੇ ਬੰਦੇ ਮਰ ਗਏ, ਇੱਕ ਹੋਰ ਮਰ ਜਾਏਗਾ chanchal manohar singh, ਤੇ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਜੀ ਸ਼ੁਰੂ ਕਰਤੀ ਵੀ "Who is this Indian Express man?" ਮੈਂ ਖੜਾ ਹੋ ਗਿਆ, ਮੈਂ ਕਿਹਾ ਬਸ। ਕਹਿੰਦਾ, "You are Khalistani, you are ਯੇ ਵੋ।" ਉਹਦੇ ਸਾਰੇ ਦੋਸ਼ ਮੇਰੇ ਤੇ ਲਾਤੇ ਜੀ, ਜਿੰਨੇ ਕੁ ਆਪਣੀ ਤੈਸ਼ ਵਿੱਚ ਲਾ ਸਕਦਾ ਸੀ, ਉਹ ਬੋਲੀ। ਹੁਣ ਉਹ ਸੁਪਰ ਕਾਪ ਸੀ, ਉਹਦੀ ਹਰ ਕਿਸੇ ਨੇ ਗੱਲ ਸੁਣਨੀ ਸੀ। ਜਦੋਂ ਉਹਦੀ ਗੱਲ ਖਤਮ ਹੋ ਗਈ ਤੇ ਮੈਂ ਉਹਨੂੰ ਕਿਹਾ ਵੀ ਮੈਂ ਕੁਝ ਕਹਿਣਾ ਹੈ। ਤੇ ਉਹਨੂੰ ਇਹ ਉਹਨੇ ਕਦੀ ਫੇਸ ਨਹੀਂ ਸੀ ਕੀਤਾ ਆਪਣੇ ਪੂਰੇ ਕੈਰੀਅਰ 'ਚ, ਜੋ ਮੈਂ ਉਹਨੂੰ ਕਿਹਾ। ਮੈਂ ਕਿਹਾ ਜੀ ਗੱਲ ਇਹ ਹੈ ਵੀ ਉਹ ਤੇ ਮੈਂ ਉੱਥੇ ਗਿਆ ਸੀ, ਜੋ ਮੈਂ ਦੇਖਿਆ ਉਹ ਮੈਂ ਲਿਖਿਆ। ਔਰ ਮੈਂ ਤੇ ਕਦੀ ਵੀ ਜੋ ਕੁਝ ਤੁਸੀਂ, ਚਾਹੇ ਤੁਸੀਂ ਫੇਕ ਐਨਕਾਊਂਟਰ ਕਰਦੇ ਹੋ, ਹਥਿਆਰ ਕਿੱਥੋਂ ਲਾਂਦੇ ਹੋ, ਬੰਦਿਆਂ ਤੇ ਪਲਾਂਟ ਕਰਦੇ ਹੋ, ਸਟੋਰੀ ਉਹੀ ਲੱਗਦੀ ਹੈ ਜਿਹੜੀ ਤੁਸੀਂ ਬਣਾ ਕੇ ਭੇਜ ਕੇ ਪ੍ਰੈਸ ਨੋਟ ਕਰਦੇ ਹੋ। ਮੈਂ ਕਿਹਾ ਤੁਸੀਂ ਬੰਦੇ ਰੱਖੇ ਨੇ ਕਸਾਈ, ਉਹ ਮੁੰਡਿਆਂ ਨੂੰ ਮਾਰ ਕੇ ਲਾਸ਼ਾਂ ਕੱਟ ਕੇ ਬਿਆਸ 'ਚ ਸੁੱਟਦੇ ਨੇ। ਤੇ ਮੈਂ ਤੇ ਕਦੀ ਲਿਖਿਆ ਨਹੀਂ, ਨਾ ਹੀ ਉਹ ਛਪਣਾ ਹੈ ਤੇ ਨਾ ਕੋਈ ਛਾਪਦਾ, ਤੇ ਮੈਂ ਖਾਲਿਸਤਾਨੀਆਂ ਦਾ ਕਿਵੇਂ? ਤੁਸੀਂ ਮੰਨੋਗੇ ਨਹੀਂ ਵੀ ਮੈਂ ਪਹਿਲੀ ਵਾਰੀ KPS Gill ਦਾ ਹੱਥ ਮੁੱਛਾਂ ਤੇ ਐਂ ਕੰਬਦਾ ਦੇਖਿਆ। ਉਹ ਅਲਕੋਹਲਿਕ ਤੇ ਸੀ ਤੇ ਉਹ ਉਹਦਾ ਟਿਕ ਨਹੀਂ ਸੀ ਰਿਹਾ ਵੀ ਇਹ ਬੰਦਾ ਖੜਾ ਸਾਹਮਣੇ, ਇਹਨੇ ਮੇਰੇ ਮੂੰਹ ਤੇ ਕੀ ਕਹਿ ਦਿੱਤਾ ਹੈ। ਤੇ ਉਹ ਉੱਠ ਕੇ ਚਲੇ ਗਏ ਪ੍ਰੈਸ ਕਾਨਫਰੰਸ ਚੋਂ। ਉਹਨਾਂ ਦੇ ਨਾਲ ਹਰਦੀਪ ਢਿੱਲੋਂ ਵੀ ਚਲੇ ਗਏ, DR ਭੱਟੀ ਵੀ ਚਲੇ ਗਏ, PM ਦਾਸ ਹੁੰਦੇ ਸੀ, ਇੱਕ ਗਿੱਲ ਸੀਗੇ ਮਜੀਠੀਏ ਦੇ, ਸ਼ਾਇਦ SS Gill ਸੀ, ਉਹ ਵੀ ਸਾਰੇ ਅੰਦਰ ਚਲੇ ਗਏ। ਤੇ ਮੈਨੂੰ ਹਰਦੀਪ ਢਿੱਲੋਂ ਜਾਂਦਿਆਂ ਮੇਰੇ ਵੱਲ ਦੇਖ ਕੇ ਕੁਛ ਕਹਿ ਗਿਆ ਮੈਨੂੰ, ਸਮਾਈਲ ਦੇ ਕੇ। ਲੋ ਜੀ, ਉਹ 15-20 ਮਿੰਟ ਨਹੀਂ ਆਏ ਤੇ ਉੱਥੇ ਐ ਸਨਾਟਾ ਛਾਇਆ ਹੋਇਆ ਸੀ ਪ੍ਰੈਸ ਜਿੱਥੇ ਕਾਨਫਰੰਸ ਹੋਈ ਰਹੀ ਸੀ ਇਰੀਗੇਸ਼ਨ 'ਚ, ਕਿ ਜਿਵੇਂ ਕੋਈ ਮਰ ਗਿਆ ਤੇ ਹੁਣ ਕਿਸੇ ਨੇ ਕੁਸਕਣਾ ਵੀ ਨਹੀਂ। ਚਲੋ ਜੀ, ਉਹ 15-20 ਮਿੰਟ ਬਾਅਦ ਉਹਨੂੰ ਲੈ ਕੇ ਆਏ ਤੇ ਉਹਨੇ ਆਪਣਾ ਭਾਸ਼ਣ ਸ਼ੁਰੂ ਕਰਤਾ ਵੀ ਲੋਕਾਂ ਨੂੰ ਪਤਾ ਨਹੀਂ ਟੈਰਰਿਜ਼ਮ ਕੀ ਹੁੰਦਾ, ਕਿਤਾਬਾਂ ਨਹੀਂ ਪੜ੍ਹਦੇ, ਇਟਲੀ ਟੈਰਰਿਜ਼ਮ ਦੇ। ਇੱਕ ਹਿੰਦੁਸਤਾਨ ਦਾ ਹਰਪ੍ਰੀਤ ਸਿੰਘ ਸੀ, ਅੱਜ ਕੱਲ੍ਹ ਹੈਗਾ ਕੈਨੇਡਾ, ਉਹ ਲਿਖਣ ਲੱਗ ਗਿਆ ਵੀ ਕਿਹੜੀ ਕਿਤਾਬਾਂ ਦੇ ਨਾਂ ਹੈ, ਇਟਲੀ, ਯੂਰਪ ਟੈਰਰਿਜ਼ਮ, ਪੰਜ ਸੱਤ ਦੁਕਾਨਾਂ ਔਰ ਕਿਤਾਬਾਂ ਦੇ ਨਾਂ। ਮੈਂ ਨਹੀਂ ਲਿਖੇ, ਮੈਨੂੰ ਤੇ I did not care for him, ਕਿਉਂਕਿ ਉਹ ਕੀ ਹੋਇਆ, ਉਸ ਤੋਂ ਬਾਅਦ ਜੀ ਪ੍ਰੈਸ ਕਾਨਫਰੰਸ ਹੋਈ, ਤੇ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਆ ਗਏ ਬਾਹਰ ਤੇ ਮੈਂ ਇਕੱਲਾ ਰਹਿ ਗਿਆ, ਮੇਰੇ ਕੋਲ ਕੋਈ ਪੱਤਰਕਾਰ ਨਹੀਂ ਆਇਆ, ਕੁਛ ਨਹੀਂ ਆਇਆ। ਚਲੋ ਮੈਂ ਉਸ ਵੇਲੇ ਮੇਰੇ ਕੋਲ ਸਕੂਟਰ ਸੀਗਾ, ਮੈਂ ਚਲਾ ਕੇ ਆਪਣਾ ਚਲਾ ਗਿਆ ਆਪਣੇ ਕਮਰੇ 'ਚ ਤੇ ਮੈਂ ਵੀ ਸੋਚਦਾ ਰਿਹਾ ਵੀ ਇਹ ਜੋ ਹੋਇਆ ਇਹਦਾ। ਸ਼ਾਮ ਨੂੰ ਮੈਨੂੰ ਬਾਈ ਸ਼ਾਮ ਨੂੰ ਮੈਨੂੰ ਟੈਲੀਫੋਨਾਂ ਆਉਣੀਆਂ ਸ਼ੁਰੂ ਹੋ ਗਈਆਂ ਪੱਤਰਕਾਰਾਂ ਦੀਆਂ ਵੀ ਤੈਨੂੰ ਮਾਰ ਦੇਗਾ, ਤੂੰ ਚੰਡੀਗੜ੍ਹ ਚਲਾ ਜਾ। ਮੈਂ ਕਿਹਾ ਯਾਰ ਚੰਡੀਗੜ੍ਹ ਵੀ ਮਾਰ ਦੇਗਾ ਜੇ kps Gill ਨੇ ਮਾਰਨਾ ਤੇ ਮੈਂ ਨਹੀਂ। ਤੋ ਉਹ ਰਾਤ ਮੇਰੀ, ਉਹ ਕਈ ਗੱਲਾਂ ਮੈਂ ਕਹਿ ਨਹੀਂ ਸਕਦਾ, ਮਤਲਬ ਕਾਫੀ ਔਖੀ ਬੀਤੀ ਰਾਤ ਮੇਰੀ, ਮੈਂ ਪਤਾ ਹੀ ਨਹੀਂ ਕਿੰਨੇ ਵਜੇ ਹਰ ਤਰ੍ਹਾਂ ਦੇ ਖਿਆਲ ਆਏ, ਇਹ ਨਹੀਂ ਆਏ।
ਕਈ ਤਰ੍ਹਾਂ ਦੇ ਖਿਆਲ ਆਉਂਦੇ ਹੋਣੇ।
ਮੈਂ ਉੱਥੋਂ ਮੀਟ ਲੈ ਗਿਆ ਕਿਲੋ, ਮੇਰਾ ਉਹ ਚੌਕੀਦਾਰ ਹੁੰਦਾ ਸੀ, ਮੈਂ ਉਹਨੂੰ ਕਿਹਾ ਤੂੰ ਮੀਟ ਬਣਾ, ਤੇ ਉਹਨੇ ਮੀਟ ਬਣਾਇਆ। ਮੈਂ 12-1 ਵਜੇ ਤੱਕ ਸੁੱਤਾ ਨਹੀਂ, ਖਾਂਦਾ ਪੀਂਦਾ ਰਿਹਾ ਤੇ ਫਿਰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਸੋ ਗਿਆ। ਸਵੇਰੇ ਮੈਂ ਉੱਠਿਆ 6-7 ਵਜੇ ਤੇ ਮੈਂ ਖਿੜਕੀ ਖੋਲ੍ਹੀ, ਬਾਹਰ ਦੇਖਿਆ ਤੇ ਦਿਨ ਚੜ੍ਹਿਆ ਹੋਇਆ ਸੀ ਤੇ ਉੱਥੋਂ ਸੜਕਾਂ ਤੋਂ ਲੋਕ ਅੰਮ੍ਰਿਤਸਰ 'ਚ ਆਪਣੇ ਕੰਮਾਂ ਤੇ ਇੱਧਰ ਉੱਧਰ ਵਪਾਰੀ ਲੋਕ ਦੁਕਾਨਾਂ ਵਾਲੇ ਜਾ ਰਹੇ ਸੀ। ਮੈਂ ਫਿਰ ਥੱਲੇ ਆਇਆ ਬਾਹਰ, ਫਿਰ ਸੋਚ ਸੋਚ ਕੇ ਫਿਰ ਮੈਂ ਉੱਪਰ ਚਲਾ ਗਿਆ। ਸੋ ਮੈਂ ਦੱਸਦਾ ਕਿ ਇਹ ਜਿਹੜਾ ਉੱਥੇ ਮਾਹੌਲ ਸੀਗਾ, ਇਹ ਮਾਹੌਲ ਅਜਿਹਾ ਸੀ ਕਿ KPS Gill ਕੁਛ ਵੀ ਟੋਲਰੇਟ ਨਹੀਂ ਸੀ ਕਰਦਾ, ਸਮਝਿਓ। ਉਸ ਤੋਂ ਬਾਅਦ ਕੀ ਹੋਇਆ, ਉਸ ਤੋਂ ਬਾਅਦ ਜੀ ਉਹਨਾਂ ਨੇ ਮੇਰੇ ਤੇ ਦਬਾਅ ਪਾਉਣਾ ਸ਼ੁਰੂ ਕਰਤਾ ਵੀ ਮੈਂ ਪੈਸੇ ਲੈ ਲਾਂ, ਮੈਂ ਇਹਨੂੰ ਟੈਲੀਵਿਜ਼ਨ ਲੈ ਲਾਂ ਸੋਨੀ ਦਾ, ਇਹ ਉਹ। ਮੈਂ ਉਹਦੇ ਸਾਰੇ ਬੰਦੇ ਭਜਾ ਤੇ। ਮੈਂ ਕਿਹਾ ਯਾਰ ਤੁਹਾਡੀ ਜ਼ਰੂਰਤ ਕਿਵੇਂ ਹੋਈ? ਤੋ ਮੈਂ ਤੁਹਾਨੂੰ ਇਹ ਦੱਸਦਾ ਵੀ ਜੀ ਫਿਰ ਮੈਨੂੰ ਸਮਝ ਆਈ ਵੀ ਇਹ ਜਿਹੜੇ ਬਾਕੀ ਨਾ, ਇਹ ਜੀ ਪੁਲਿਸ ਕੋਲ ਲੁੱਟ ਦਾ ਇੰਨਾ ਪੈਸਾ ਆਉਂਦਾ ਸੀ ਕਿ ਉਹਦੀ ਬੜੀ ਖੁੱਲ੍ਹੀ ਡਿਸਟ੍ਰੀਬਿਊਸ਼ਨ ਹੁੰਦੀ ਸੀ ਤੇ ਉਹ ਪੈਸੇ ਵਿੱਚ ਰੰਗੇ ਹੋਏ ਸੀਗੇ ਤੇ ਉਹ ਉੱਦਾਂ ਵੱਡੀਆਂ ਗੱਲਾਂ ਕਰਦੇ ਸੀਗੇ।
ਇੱਕ ਤਾਂ ਇਹ ਬੜੀ ਵੱਡੀ ਘਟਨਾ ਹੋਈ ਕਿ ਤੁਸੀਂ ਕਿਵੇਂ ਉਸ ਤੋਂ ਬਾਅਦ ਗੁਜ਼ਰੇ ਔਰ ਉਸ ਤੋਂ ਬਾਅਦ ਕੀ ਕੀ ਹੁੰਦਾ ਰਿਹਾ, ਖਰੀਦਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਕਿਤਾਬ ਦਾ ਜਿਹੜਾ ਤੁਹਾਡੀ ਕਹਾਣੀ ਹੈ, ਸਿਰਲੇਖ ਵੀ ਹੈ ਕਿ ਤੁਹਾਨੂੰ ਗਲਤ ਤਰੀਕੇ ਨਾਲ ਖਾੜਕੂ ਨਾਲ ਜੋੜ ਕੇ ਧਮਕੀਆਂ ਜਿਹੜੀਆਂ ਆਈਆਂ ਜਾਂ ਕੀ ਕਿਹਾ ਗਿਆ, ਕਿਹਦੇ ਵੱਲੋਂ ਕਿਹਾ ਗਿਆ, ਉਹ ਕੀ ਕਹਾਣੀ ਸੀ?
ਉਹ ਦੱਸੋ। ਦੇਖੋ, ਇੱਕ ਜਦੋਂ ਮੈਂ ਲੁਧਿਆਣੇ ਪੋਸਟਡ ਸੀ, ਮੇਰੀ ਬਿਗਨਿੰਗ ਆਫ ਕੈਰੀਅਰ ਸੀ 1980 ਚ। ਮੈਂ ਪਹਿਲੇ ਰੋਪੜ ਸੀ, ਉਸ ਤੋਂ ਪਹਿਲੇ ਚੰਡੀਗੜ੍ਹ ਸੀ, ਰੋਪੜ ਤੇ ਪਹਿਲੇ ਵੱਡੇ ਡਿਸਟ੍ਰਿਕਟ 'ਚ ਗਿਆ ਸੀ ਮੇਰੇ ਕੋਲ। ਉੱਥੇ ਪਾਇਲ ਮਰਡਰ ਕੇਸ ਹੋ ਗਿਆ, ਉਹਦੇ ਚਾਰ ਬੰਦੇ ਬੇਅੰਤ ਸਿੰਘ ਦੇ ਕਿਹਾ ਜਾਂਦਾ ਹੈ ਕਹਿਣ ਤੇ DR ਪੱਟੀ ਸੀਗਾ SSP, ਇਹਨਾਂ ਨੇ ਉਹਨਾਂ ਨੂੰ ਇੱਕ ਪਾਇਲ ਕੋਲ ਨਾਕਾ ਲਾ ਕੇ ਵੀ ਇਹ ਰਾਤ ਨੂੰ ਇੱਧਰੋਂ ਆ ਰਹੇ ਸੀ ਤੇ ਇਹਨਾਂ ਨੂੰ ਐਨਕਾਊਂਟਰ ਹੋਇਆ। ਉਹ ਐਵੇਂ ਛੋਟੀ ਜਿਹੀ ਸੜਕ ਦੀ ਥੱਲੋਂ ਛੋਟਾ ਜਿਹੀ ਨਾਲੀ ਦੀ ਬ੍ਰਿਜ ਸੀਗਾ ਉੱਥੇ ਜੀ, ਇੱਥੇ ਅਸੀਂ ਐਨਕਾਊਂਟਰ ਕੀਤਾ ਤੇ ਬੰਦੇ ਮਾਰਤੇ। ਉਹ ਐਨਕਾਊਂਟਰ ਮੈਂ ਬੜੀ ਪ੍ਰੋਫੈਸ਼ਨਲੀ ਮੈਂ ਕਵਰ ਕੀਤਾ। ਉਸ ਵਿੱਚ ਕੀ ਹੋਇਆ ਕਿ 12 ਪੁਲਿਸ ਅਫਸਰਾਂ ਤੇ ਕੇਸ ਰਜਿਸਟਰ ਹੋਇਆ ਤੇ 11 ਨੂੰ ਫੜ ਕੇ ਲੈ ਗਈ ਪੁਲਿਸ। CBI ਨੂੰ ਇਨਕੁਆਇਰੀ ਦੇਣੀ ਪਈ। ਇੰਦਰਾ ਗਾਂਧੀ ਨੇ ਉਹ ਇਨਕੁਆਇਰੀ CBI ਨੂੰ ਮਾਰਕ ਕਰਤੀ ਤੇ CBI ਨੇ ਉਹ ਉਹ ਸਾਰਾ ਡਿਟੈਕਟ ਕਰ ਲਿਆ ਤੇ ਡਿਟੈਕਟ ਕਰਕੇ ਉਹਨਾਂ ਨੇ ਤੱਥ ਇਕੱਠੇ ਕਰਕੇ ਤੇ ਉਹਨਾਂ ਨੂੰ ਅਰੈਸਟ ਕਰ ਲਿਆ। ਡੀਆਰ ਭੱਟੀ ਅੰਡਰਗਰਾਉਂਡ ਹੋ ਗਿਆ ਤੇ ਡੀਆਰ ਭੱਟੀ ਨੂੰ ਫਿਰ ਬਚਾਉਣ ਲਈ ਬੂਟਾ ਸਿੰਘ ਵੀ ਸੀ, ਉਹਦੀ ਬੇਲ ਕਰਵਾਤੀ ਸੁਪਰੀਮ ਕੋਰਟ ਤੇ। ਮੈਨੂੰ ਇਹ ਦੱਸਿਆ ਜਾਂਦਾ ਹੈ ਕਿ ਬਈ ਰਾਜੀਵ ਗਾਂਧੀ ਵੀ ਇਨਵੋਲਵਡ ਸੀਗਾ ਉਦੋਂ ਤੱਕ ਤੇ ਬੇਲ ਹੋ ਗਈ, ਸਾਰਾ ਕੁਝ ਹੋ ਗਿਆ। ਸੋ ਮੈਂ ਇਹ ਦੱਸਦਾ ਵੀ ਉਸ ਦੇ ਜਿਹੜੀ ਰੰਜਿਸ਼ ਸੀ ਪੁਲਿਸ ਵਾਲਿਆਂ ਨੂੰ ਬਹੁਤ ਸੀ, ਕਿਉਂਕਿ ਉਹਦੇ ਚ ਐਸਐਸਪੀ ਸਿਟੀ ਸੁਖਦਿਆਲ ਭੁੱਲਰ ਵੀ ਅਰੈਸਟ ਹੋਇਆ ਤੇ ਜੇਲ੍ਹ 'ਚ ਹੀ ਰਿਹਾ। ਉਹਨਾਂ ਸਾਰਿਆਂ ਨੂੰ ਇਹ ਸੀ। ਤੇ ਜਿਹੜਾ ਬੇਦੀ ਸੀਗਾ, ਉਹ ਸੀਗਾ ਸਟੇਸ਼ਨ ਹਾਊਸ ਆਫੀਸਰ SHO ਪਾਇਲ ਦਾ, ਉਹ ਬੇਦੀ ਸੀ ਤੇ ਉਹਦੇ ਕੋਲ ਰਿਪੋਰਟ ਸੀਗੀ ਜਿਹੜੀ ਕੀਤੀ, ਇੱਕ ਜੋਸ਼ੀ ਹੁੰਦਾ ਸੀ ਆਈਜੀ ਰੈਂਕ ਦਾ ਅਫਸਰ, ਉਹਨੇ ਕੀਤੀ ਸੀ ਤੇ ਉਹਨੇ ਉਹਦੇ 'ਚ ਕਿਹਾ ਵੀ ਇਹਨਾਂ ਨੇ ਐਨਕਾਊਂਟਰ 'ਚ ਮਾਰਿਆ। ਉਸ ਰਿਪੋਰਟ ਦੀ ਮੈਨੂੰ ਫੋਟੋ ਸਟੇਟ ਕਾਪੀ ਮਿਲ ਗਈ ਤੇ ਮੈਂ ਸਾਰੀ ਕਾਪੀ ਪੜ੍ਹ ਪੁੜ੍ਹ ਕੇ ਮੈਂ ਬੇਦੀ ਕੋਲ ਚਲਾ ਗਿਆ, SHO ਕੋਲ।
ਜੀ। ਜੀ।
ਤੇ ਮੈਂ ਕਿਹਾ ਯਾਰ ਬੜੀ ਮਾੜੀ ਗੱਲ ਹੋਈ ਹੈ। ਤੇ ਜਿਸ ਤਰ੍ਹਾਂ ਪੱਤਰਕਾਰਾਂ ਦਾ ਕਨਫਰਮ ਕਰਨ ਦਾ ਤਰੀਕਾ ਹੁੰਦਾ, ਤੇ ਉਹ ਬੜਾ ਜੋਸ਼ ਆ ਗਿਆ, ਕਹਿੰਦਾ ਬਕਵਾਸ ਰਿਪੋਰਟ ਹੈ, ਇਹ ਹੈ ਉਹ ਹੈ, ਮੇਰੇ ਕੋਲ ਪਈ ਹੈ। ਮੈਂ ਕਿਹਾ ਨਹੀਂ ਮੇਰੇ ਕੋਲ ਹੈਗੀ ਹੈ। ਤੇ ਉਹਨੇ ਮੈਨੂੰ ਕੱਢ ਕੇ ਦਿਖਾਣੀ ਸ਼ੁਰੂ ਕਰਤੀ, ਕਹਿੰਦਾ ਇਹ ਕੀ ਹੈ, ਇਹ ਕੀ ਹੈ। ਤੇ ਮੈਨੂੰ ਕਨਫਰਮ ਹੋ ਗਿਆ ਵੀ ਜਿਹੜੀ ਫੋਟੋ ਕਾਪੀ ਮੇਰੇ ਕੋਲ ਹੈ ਉਹ ਹੀ ਇਹਦੇ ਕੋਲ ਹੈ, ਹੁਣ ਮੈਂ ਉਹਦੇ ਤੇ ਸਟੋਰੀ ਕਰ ਸਕਦਾ। ਤੇ ਉਹ ਆਪਣਾ ਬੋਲੀ ਗਿਆ। ਮੈਂ ਕਿਉਂਕਿ ਜਰਨਲਿਸਟ ਹਾਂ, ਜਰਨਲਿਸਟ ਦਾ ਇੱਕ ਸਟਾਈਲ ਹੁੰਦਾ ਹੈ ਵੀ ਇਨਫੋਰਮੇਸ਼ਨ ਕੱਢਣੀ ਹੈ, ਤੁਸੀਂ ਕਨਫਰੰਟੇਸ਼ਨ ਨਾਲ ਇਨਫੋਰਮੇਸ਼ਨ ਨਹੀਂ ਕੱਢ ਸਕਦੇ, ਤੁਸੀਂ ਹਮਦਰਦੀ ਨਾਲ ਹੀ ਕੱਢ ਸਕਦੇ ਹੋ। ਉਹ ਜੋਸ਼ ਆ ਗਿਆ, ਉਹਨੇ ਮੈਨੂੰ ਕਾਪੀ ਦਿਖਾਤੀ। ਮੈਂ ਕਿਹਾ ਇਹ ਤੇ ਮੇਰੇ ਕੋਲ ਵੀ ਹੈਗੀ ਹੈ। ਤੇ ਕਹਿੰਦਾ ਤੁਸੀਂ ਕਿੱਥੋਂ ਲਈ ਹੈ? ਤੇ ਮੈਂ ਉਹਨੂੰ ਕਿਹਾ ਯਾਰ ਜਿਵੇਂ ਤੇਰੇ ਕੋਲ ਆਈ ਐਵੇਂ ਮੈਨੂੰ ਹੀ ਦੇ ਗਿਆ ਕੋਈ ਪੁਲਿਸ ਅਫਸਰ ਦੇ ਗਿਆ। ਉਹਨੇ ਦੋ ਤਿੰਨ ਵਾਰੀ ਮੇਰੇ ਮੂੰਹ ਵੱਲ ਦੇਖਿਆ ਵੀ ਕਿਹੜਾ ਪੁਲਿਸ ਅਫਸਰ ਹੈ। ਫਿਰ ਉਹਨੇ ਮੈਨੂੰ ਕਿਹਾ ਵੀ ਇਹ ਤੇ ਤਿੰਨ ਹੀ ਕਾਪੀਆਂ ਸੀ, ਤੇ ਇੱਕ ਮੇਰੇ ਕੋਲ ਹੈ, ਇੱਕ ਐਸਐਸਪੀ ਕੋਲ ਹੈ ਤੇ ਇੱਕ ਐਸਪੀ ਕੋਲ ਹੈ, ਤੁਹਾਡੇ ਕੋਲ ਚੌਥੀ ਕਾਪੀ ਕਿੰਨੇ, ਇਹਨਾਂ ਤਿੰਨਾਂ ਚੋਂ ਤੇ ਤੁਹਾਨੂੰ ਕੋਈ ਦੇ ਨਹੀਂ ਸਕਦਾ। ਮੈਂ ਉਹਨੂੰ ਕਿਹਾ ਦੇ ਕਿਉਂ ਨਹੀਂ ਸਕਦਾ ਨਾ? ਕਹਿੰਦਾ ਇਹ ਤੇ ਸਾਰੇ ਆਪ ਇਨਵੋਲਵਡ ਹੈ। ਤੇ ਮੈਂ ਕਿਹਾ ਮੈਨੂੰ ਨਹੀਂ ਪਤਾ ਵੀ ਪਾਸੀ। ਕਹਿੰਦਾ ਫਿਰ ਤੁਸੀਂ ਸੀਬੀਆਈ ਵਾਲਿਆਂ ਤੋਂ ਲਈ ਹੋਣੀ ਹੈ, ਤੁਸੀਂ ਉਹਦੇ ਤੋਂ ਲਈ ਹੋਣੀ ਹੈ, ਤੁਸੀਂ।
ਇਹ ਸਾਰੀ ਗੱਲਬਾਤ ਤੋਂ ਬਾਅਦ ਨਤੀਜਾ ਕੀ ਨਿਕਲਿਆ?
ਇਸ ਤੋਂ ਨਤੀਜਾ ਇਹ ਨਿਕਲਿਆ ਵੀ ਇਹ ਸਾਰੇ 13 ਪੁਲਿਸ ਅਫਸਰ ਅੰਦਰ ਹੋ ਗਏ, ਇਹਨਾਂ ਦੀ ਬੇਲ ਨਹੀਂ ਸੀ ਹੋ ਰਹੀ, ਸੁਪਰੀਮ ਕੋਰਟ ਤੱਕ ਰਿਜੈਕਟ ਹੋ ਗਈਆਂ, ਐਸਐਸਪੀ ਐਸਪੀ ਸੁਖਦਿਆਲ ਸਿੰਘ ਦੀ ਭੁੱਲਰ ਦੀ ਵੀ ਹੋ ਗਈ। ਇਹ ਤੋਂ ਬਾਅਦ ਭੱਟੀ ਅੰਡਰਗਰਾਉਂਡ ਹੋ ਗਿਆ ਫਿਰ ਡੀਆਰ ਭੱਟੀ ਦੀ ਸੁਪਰੀਮ ਕੋਰਟ ਚੋਂ ਬੇਲ ਕਰਵਾਈ।
ਜੀ।
ਇਹ ਦੱਸਿਆ ਜਾਂਦਾ ਕਿ ਰਾਜੀਵ ਗਾਂਧੀ ਨੇ ਸਿਫਾਰਿਸ਼ ਪਾ ਕੇ ਬੂਟਾ ਸਿੰਘ ਥਰੂ, ਕਿਉਂਕਿ ਬੂਟਾ ਸਿੰਘ ਤੇ ਇਹਨਾਂ ਦੀ ਜਾਤ ਬਰਾਦਰੀ ਰਲਦੀ ਹੈ ਡੀਆਰ ਭੱਟੀ ਦੀ, ਤੇ ਉਹ ਬੇਲ ਲਈ ਉਹਨਾਂ ਨੇ ਕਿਹਾ ਵੀ ਜਿਹੜੀ ਕੋਰਟ ਹੈ ਡਿਸਟ੍ਰਿਕਟ ਜਿੱਥੇ ਹੈ, ਉੱਥੋਂ ਜਾ ਕੇ ਬੇਲ ਕਰਾ ਲਓ। ਅੱਛਾ, ਬੇਲ ਹੋ ਗਈ ਇਹਨਾਂ ਦੀ, ਫਿਰ ਸਾਰਿਆਂ ਦੀ ਹੋ ਗਈ। ਫਿਰ ਇਹਨਾਂ ਨੇ ਕੇਸ ਟਰਾਂਸਫਰ ਕਰਾ ਲਿਆ ਉਹਨਾਂ। ਜਿਸ ਵੇਲੇ ਕੇਸ ਉਹਨੇ ਟਰਾਂਸਫਰ ਹੋ ਗਿਆ ਤੇ ਲੱਗ ਗਿਆ ਵੀ ਹੁਣ ਉਹਦੇ 'ਚ ਇੱਕ ਬੜੀ ਇੰਪੋਰਟੈਂਟ ਗੱਲ ਸੀ, ਇਹਨਾਂ ਨੇ ਉਹਨਾਂ ਤੇ ਨੋਟ ਪਲਾਂਟ ਕੀਤੇ ਵੀ ਇਹਨਾਂ ਨੇ ਨਾ 10 ਲੱਖ 15 ਲੱਖ ਰੁਪਇਆ ਇਹ ਬੈਂਕ ਤੋਂ ਲੁੱਟਿਆ ਤੇ ਇਹ ਇਸ ਰੋਡ ਤੇ ਸੀ, ਚੰਡੀਗੜ੍ਹ ਰੋਡ ਤੇ ਬੈਂਕ ਸੀਗਾ। ਤੇ ਮੈਂ ਜਦੋਂ ਇਹ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਤੋਂ ਬਾਅਦ ਮੈਂ ਬੈਂਕ ਚਲਾ ਗਿਆ ਟੈਕਸੀ ਲੈ ਕੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਇੱਕ ਉਹਨਾਂ ਨੇ ਜਿਹੜੇ ਨੋਟ ਦਿਖਾਏ ਉਹਦੇ ਤੋਂ ਸਲਿੱਪ ਫੜ ਲਈ ਵੀ ਕਿਹੜੇ ਬੈਂਕ ਦੇ ਉਹ ਬੈਂਕ ਤੇ ਉਸ ਬੈਂਕ ਦਾ ਨਾਂ ਸੀ, ਮੈਂ ਉਸ ਬੈਂਕ 'ਚ ਚਲਾ ਗਿਆ।
ਜੀ।
ਮੈਂ ਉਹਨੂੰ ਬੈਂਕ ਵਾਲੇ ਨੂੰ ਕਿਹਾ ਵੀ ਤੁਸੀਂ ਕੋਈ FIR ਦਰਜ ਕਰਾਈ ਹੈ? ਕਹਿੰਦਾ ਕਾਹਦੀ? ਮੈਂ ਕਿਹਾ ਮੈਂ ਪੁੱਛ ਰਿਹਾ, ਮੈਨੂੰ ਪਤਾ ਲੱਗਿਆ ਤੁਸੀਂ ਕੋਈ। ਕਹਿੰਦਾ ਅਸੀਂ ਕੋਈ ਨਹੀਂ ਕਰਾਈ। ਮੈਂ ਕਿਹਾ ਤੁਹਾਡੇ ਤੇ ਡਾਕਾ ਵੱਜਿਆ ਤੇ ਬੈਂਕ ਲੁੱਟਿਆ ਗਿਆ ਤੇ ਉੱਥੇ ਪ੍ਰੈਸ ਕਾਨਫਰੰਸ ਹੋਈ ਹੈ। ਕਹਿੰਦਾ ਨਹੀਂ ਜੀ। ਮੈਂ ਕਿਹਾ ਤੁਹਾਡੇ ਬੈਂਕ ਦੀ ਇਹ ਸਲਿੱਪ ਦੇਖੋ, ਤੁਹਾਡੇ ਬੈਂਕ ਦੀ ਹੈ? ਕਹਿੰਦਾ ਹਾਂ। ਮੈਂ ਕਿਹਾ ਨੋਟ ਕਹੇ ਨੇ ਉਹਨਾਂ ਨੇ ਵੀ ਤੁਹਾਡੇ ਬੈਂਕ ਤੋਂ ਗਏ। ਮੈਂ ਸਵੇਰੇ ਸਟੋਰੀ ਕਰਤੀ ਵੀ ਬੈਂਕ ਮੈਨੇਜਰ ਨੇ ਨਾ FIR ਦਰਜ ਕਰਾਈ ਹੈ, ਨਾ ਇਹ ਨੋਟ ਉਹਨੇ ਦਿੱਤੇ। ਇਹ ਨੋਟ ਉਹ ਲੈ ਕੇ ਆਏ ਸੀ, ਉਹਨੇ ਸਲਿੱਪਾਂ ਲਾਤੀਆਂ। ਉਹਨੇ ਫਿਰ ਮੈਨੂੰ ਸੱਚੀ ਗੱਲ ਦੱਸਤੀ, ਕਹਿੰਦਾ ਸਾਡੇ ਕੋਲ ਪੁਲਿਸ ਵਾਲੇ ਲੈ ਕੇ ਆਏ ਸੀ ਨੋਟ ਤੇ ਉਹਨਾਂ ਨੂੰ ਕਿਹਾ ਵੀ ਇਹ ਬੈਂਕ ਦੀਆਂ ਸਲਿੱਪਾਂ ਲਾ ਦਿਓ, ਤੇ ਮੇਰੇ ਵਰਕਰਾਂ ਨੇ ਸਲਿੱਪਾਂ ਲਾਤੀਆਂ ਸਟਾਫ ਨੇ। ਤੇ ਕਹਿੰਦਾ ਅੱਛਾ ਇਹ ਕਹਾਣੀ ਬਣਾ ਲਈ ਹੈ। ਲਓ ਜੀ, ਉਹ ਖਬਰ ਛਪ ਗਈ ਸਾਡੇ ਫਰੰਟ ਪੇਜ ਤੇ, ਇਹ ਸਾਰੇ ਐਕਸਪੋਜ਼ ਹੋ ਗਏ। ਕਿਉਂਕਿ ਜੇ ਬੈਂਕ ਦੇ 15 ਲੱਖ ਰੁਪਏ ਲੁੱਟੇ ਜਾਣ ਤੇ ਬੈਂਕ ਦਾ ਜਿਹੜਾ ਉੱਪਰ ਦਾ ਹੈੱਡਕੁਆਟਰ ਹੈ ਉਹ ਵੀ ਪ੍ਰੈਸ ਕਾਨਫਰੰਸ ਕਰੇ, ਕੁਝ ਕਰੇ। ਉਸ ਖਬਰ ਤੇ ਫਿਰ ਇਹ ਬੜੇ ਚਿੜ ਗਏ ਕਿ ਵੀ ਇਹਨਾਂ ਦਾ ਭੱਠਾ ਬੈਠ ਗਿਆ। ਉਹ ਜਿਹੜੀ ਇਨਵੈਸਟੀਗੇਸ਼ਨਾਂ ਬਾਅਦ ਚ ਹੋਈਆਂ, ਉਹਦੇ ਵਿੱਚ ਜਿਹੜੀ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਗਈ ਉਹਦੀ ਵੀ ਡਿਟੇਲ ਇਨਵੈਸਟੀਗੇਸ਼ਨ ਹੋ ਕੇ ਪਾਰਟ ਆਫ ਹਿੱਸਾ ਬਣੀ।
ਜੀ।
ਤੋ ਮੇਰੇ ਕੋਲ ਉਹ ਆਏ ਹੋਈ ਵੀ, ਮੈਂ ਕਿਹਾ ਵੀ ਮੈਂ ਪੁਲਿਸ ਤੇ ਇਹਦਾ ਦਖਲ ਨਹੀਂ ਦਿੰਦਾ, ਮੈਂ ਰਿਪੋਰਟ ਕੀਤੀ ਉਹਦੇ ਤੁਸੀਂ ਆਪਣੇ, ਮੈਂ ਪਾਰਟ ਆਫ ਕੋਈ ਮੈਂ ਰਿਕਾਰਡ ਨਹੀਂ ਕਰਾਂ।
ਜੀ।
ਉਹ ਰੜਕ ਸੀ ਇਹਨਾਂ ਨੂੰ, ਤੋ ਉਹੀ ਪੁਲਿਸ ਅਫਸਰ ਨਿਕਲਣੀ ਨਹੀਂ, ਰੜਕ ਕੱਢਣੀ ਚਾਹੁੰਦੇ ਸੀ, ਪਰ ਮੈਨੂੰ ਇੱਕ IG ਨੇ ਇਹ ਦੱਸ ਦਿੱਤਾ ਵੀ ਤੈਨੂੰ ਮਾਰਨ ਲਈ ਮੇਰੇ ਤੋਂ ਪਰਮਿਸ਼ਨ ਲੈਣ ਆਏ ਸੀ ਵੀ ਤੇਰਾ ਫੇਕ ਐਨਕਾਊਂਟਰ ਕਰਨਾ ਤੇ ਤੂੰ ਅੰਮ੍ਰਿਤਸਰ ਆਇਆ ਤੇ ਤੂੰ ਇਹਨਾਂ ਤੋਂ ਬਚ ਕੇ ਰਹਿਣਾ।
ਉਹ ਰੜਕ ਨਿਕਲੀ ਕਿੱਥੇ ਜਾ ਕੇ? ਕੌਣ ਕੌਣ ਸੀ ਉਹਨਾਂ 'ਚ?
ਚਲੋ ਅਫਸਰ ਕੋਈ ਵੀ ਹੋਵੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਰ ਮੈਂ ਜਿਹੜੀ ਆਪਣੀ ਕਿਤਾਬ ਲਿਖਾਂਗਾ ਉਸ ਅਫਸਰ ਨੂੰ ਪੁੱਛ ਕੇ ਮੈਂ ਨਾਂ ਪਾ ਦਿਆਂਗਾ, ਕਿਉਂਕਿ ਅਫਸਰ ਹਲੇ ਜਿੰਦਾ ਹੈ, ਜਿਹਦੇ ਨਾਂ ਲਿਆ ਉਹਨੇ ਉਹ ਵੀ ਜਿੰਦਾ ਹੈ।
ਜੀ ਜੀ ਜੀ।
ਤੇ ਉਹਨੇ ਕਿਹਾ ਵੀ ਤੂੰ ਇਹਨਾਂ ਤੋਂ ਬਚ ਕੇ ਰਹਿਣਾ ਇਹ। ਤੇ ਮੈਂ ਇਹਨਾਂ ਨੂੰ, ਉਹਨੇ ਅਫਸਰ ਨੇ ਜੋ ਮੈਨੂੰ ਹੋਰ ਪਰਸਨਲ ਗੱਲਾਂ ਕਹੀਆਂ, ਕਹਿੰਦਾ ਹੁਣ ਇਹ ਤੈਨੂੰ ਮਾਰਨਗੇ ਨਹੀਂ ਕਿਉਂਕਿ ਗੱਲ ਮੇਰੇ ਤੱਕ ਪਹੁੰਚ ਗਈ ਹੈ ਤੇ ਤੈਨੂੰ ਉਹ ਬਣਾ ਰਹੇ ਸੀ ਜਿਹੜੇ ਇੰਦਰਾ ਗਾਂਧੀ ਦੇ ਕਾਤਲ ਸੀਗੇ, ਉਹ ਇੱਕ ਰਾਤ ਤੇਰੇ ਲੁਧਿਆਣੇ ਘਰ 'ਚ ਰਹੇ ਤੇ ਉਹਨਾਂ ਨੂੰ ਤੂੰ ਪ੍ਰੈਸ ਨੋਟ ਵੀ ਬਣਾ ਕੇ ਦਿੱਤੇ ਤੇ ਇਸ ਸਾਜ਼ਿਸ਼ ਤੈਨੂੰ ਉਹ ਤੇਰਾ ਐਨਕਾਊਂਟਰ ਕਰਨਾ ਚਾਹੁੰਦੇ ਸੀ, ਪੂਰੀ ਤਿਆਰੀ ਸੀ।
ਅੱਛਾ, ਹੁਣ ਉਹਨਾਂ ਨੂੰ ਇਹ ਨਹੀਂ ਸੀ ਪਤਾ, ਜਿਹੜੇ ਅਫਸਰ ਨੇ ਮੈਨੂੰ ਦੱਸਿਆ, ਉਹ ਮੇਰੇ ਲੁਧਿਆਣੇ ਵਾਲੇ ਘਰ ਵਿੱਚ ਇੱਕ ਵਾਰੀ ਮੈਂ ਉਹਨੂੰ ਇਨਵਾਈਟ ਕੀਤਾ ਤੇ ਉਹ ਅਫਸਰ ਆ ਗਿਆ। ਖਾਣਾ ਖਾਧਾ ਸੀ ਤੇ ਉਹਨਾਂ ਨੂੰ ਮੇਰੀ ਉਹਦੇ ਨਾਲ ਪੁਰਾਣੀ ਬੜੀ ਲੰਬੀ ਸਾਂਝ ਸੀ, ਜਦੋਂ SSP ਹੁੰਦਾ ਸੀ, ਫਿਰ ਉਹ DIG ਬਣਿਆ ਉਹ। ਸੋ ਮੈਂ ਦੱਸਦਾ ਕਿ ਵੀ ਉਹ ਫਿਰ ਮੇਰਾ ਬਚਾਅ ਹੋ ਗਿਆ, ਮੇਰਾ ਬਚਾਅ ਹੋ ਗਿਆ। ਸੋ ਇੱਦਾਂ ਦਾ ਖਤਰੇ ਬੜੇ ਸੀਗੇ ਜ਼ਿੰਦਗੀ 'ਚ। ਕਈ ਹੋਰ ਕੇਸ ਇਹੋ ਜਿਹੇ ਆਏ। ਇੱਕ ਮੈਂ ਖਬਰ ਲਾ ਦਿੱਤੀ, ਜੀਤ ਸਿੰਘ ਜੀਤਾ ਸੀਗਾ, ਲੁਧਿਆਣੇ ਕੋਲ ਉਹਦਾ ਪਿੰਡ ਸੀਗਾ, ਮੈਂ ਨਾਂ ਭੁੱਲ ਗਿਆ ਪਿੰਡ ਦਾ।
ਜੀ।
ਉਹ ਹਵੇਲੀ 'ਚ ਲੁਕਿਆ ਹੋਇਆ ਸੀ ਤੇ ਉਹਦੀ ਹਵੇਲੀ ਵਿੱਚ ਉਹਦਾ ਐਨਕਾਊਂਟਰ ਹੋਇਆ, ਹੈ ਜੀ। ਉਸ ਐਨਕਾਊਂਟਰ 'ਚ ਪੁਲਿਸ ਨੇ ਇੰਨੀ ਨਜਾਇਜ਼ ਕੀਤੀ। ਪਹਿਲੇ ਤੇ ਉਹਦੇ ਪਿੰਡ ਵਿੱਚ ਇੱਕ ਰੇਹੜੇ ਵਾਲਾ ਸੀਗਾ, ਜਿਹਦੇ ਕੋਲ ਬਲਦਾਂ ਦਾ ਰੇਹੜਾ ਸੀ ਤੇ ਰੇਤਾ ਇੱਟਾਂ ਢੋਂਦਾ ਸੀ। ਉਹਨੂੰ ਵਿੱਚ ਪਾ ਲਿਆ ਤੇ ਉਹਨੂੰ ਕਿਹਾ ਕਿ ਵੀ ਤੂੰ ਉੱਪਰ ਜਾ ਕੇ ਤੇ ਉਹਨੂੰ ਕਹਿ ਸਰੈਂਡਰ ਕਰ ਦੇ।
ਜੀ।
ਤੋ ਜਿਹੜਾ ਉਹ ਜੀਤਾ ਸੀਗਾ, ਜੀਤ ਸਿੰਘ ਜੀਤਾ ਮਿਲੀਟੈਂਟ, ਉਹਨੇ ਕਿਹਾ ਵੀ ਜਿਹੜਾ ਵੀ ਹੈ ਤੂੰ ਵਾਪਸ ਚਲਾ ਜਾ। ਹੁਣ ਉਹਦੇ ਪਿੱਛੇ ਪੁਲਿਸ ਵਾਲੇ ਉਹਨੂੰ ਅੱਗੇ ਕਰ ਰਹੇ ਸੀ, ਉਹ ਮਾਰ ਦਿੱਤਾ ਉਹਨੇ। ਉਹਦੇ ਬਾਅਦ ਉਹਦੀਆਂ ਭੈਣਾਂ ਲਿਆਏ ਪਿੰਡਾਂ ਤੋਂ, ਜਿੱਥੇ ਕਿੱਥੇ ਸਹੁਰਿਆਂ ਦੇ ਵਿਆਹੀਆਂ ਹੋਈਆਂ ਸੀਗੀਆਂ ਜੀਤੇ ਦੀਆਂ। ਉਹਨਾਂ ਨੂੰ ਕਿਹਾ ਬਈ ਵੀਰੇ ਤੂੰ ਛੱਡ ਦੇ, ਸਰੈਂਡਰ ਕਰ ਦੇ। ਤੇ ਉਹਨੇ ਕਿਹਾ ਵੀ ਤੁਸੀਂ ਚਲੇ ਜਾਓ, ਨਹੀਂ ਤੇ ਮੈਂ ਗੋਲੀਆਂ, ਉਹਨੇ ਗੋਲੀਆਂ ਚਲਾਤੀਆਂ, ਉਹਦੀ ਇੱਕ ਭੈਣ ਅੰਨ੍ਹੀ ਵੀ ਹੋ ਗਈ। ਇਹ ਕੇਸ ਮੈਂ ਕੀਤਾ ਰਿਪੋਰਟ। ਇਹ ਰਿਪੋਰਟ ਹੁਣ ਸਾਨੂੰ ਤੇ ਪੁਲਿਸ ਵਾਲੇ ਹੀ ਦੱਸਦੇ ਸੀ ਵੀ ਕੀ ਹੋਇਆ। ਪੁਲਿਸ ਵਾਲੇ ਇਸ ਲਈ ਨਹੀਂ ਸੀ ਦੱਸ ਰਹੇ, ਉਹ ਕਹਿੰਦੇ ਯਾਰ ਉਹ ਬੜੀ ਨਜਾਇਜ਼ ਹੋਈ ਹੈ, ਉਹ ਇਸ ਪਿੰਡ ਦਾ ਢੋਂਦਾ ਸੀ ਉਹ ਰੇਤਾ ਇੱਟਾਂ, ਤੇ ਉਹ ਉੱਪਰ ਭੇਜਿਆ ਇਹਨਾਂ ਨੇ ਤੇ ਮਾਰਿਆ ਗਿਆ। ਫਿਰ ਜਿਸ ਵੇਲੇ ਮੈਨੂੰ ਇਹ ਪਤਾ ਲੱਗ ਗਿਆ, ਮੈਂ ਦੂਸਰੇ ਅਫਸਰ ਕੋਲ ਗਿਆ, ਤੀਸਰੇ ਨੇ ਇੱਕ ਦੱਸਤਾ, ਉਹਦੀਆਂ ਭੈਣਾਂ ਵੀ ਭੇਜੀਆਂ ਸੀਗੀਆਂ, ਕਿਉਂਕਿ ਕਈ ਪੁਲਿਸ ਵਾਲੇ ਨੂੰ ਸਿੰਪਥੀ ਵੀ ਹੁੰਦੀ ਹੈ ਕਿ ਵੀ ਅਨਿਆਂ ਹੋ ਰਿਹਾ ਬਹੁਤ ਜ਼ਿਆਦਾ। ਤੇ ਉਹ ਮੈਂ ਰਿਪੋਰਟ ਕਰਤੀ, ਉਹ ਰਿਪੋਰਟ ਕਰਤੀ ਤੇ ਮੈਂ KBS Sidhu, ਜਿਹੜਾ ਐਡੀਸ਼ਨਲ ਚੀਫ ਸੈਕਟਰੀ ਰਿਟਾਇਰ ਹੋਇਆ, ਉਹ SSP Amritsar ਸੀ, ਉਹਨਾਂ ਕੋਲ ਚਲਾ ਗਿਆ। ਮੈਂ ਜੀ ਇਹ ਇੰਨੀ ਹੋਈ ਹੈ, ਹਿਊਮਨ ਰਾਈਟ ਦਾ ਕੁਐਸਚਨ ਹੈ ਵੀ ਇਹਦੀ ਇਨਕੁਆਇਰੀ ਤੁਸੀਂ ਕਰੋਗੇ? ਉਹਨੇ ਉਹਨੂੰ ਹੁਣ ਪਤਾ ਨਹੀਂ ਬੇਸਮਝੀ ਚ ਕਹਿ ਤਾ ਜਾਂ ਉਹਨੂੰ ਸਮਝ ਨਹੀਂ ਸੀ KPS Gill ਦੀ, ਉਹਨੇ ਕਿਹਾ ਵੀ ਇਨਕੁਆਇਰੀ ਤੇ ਹੋਣੀ ਚਾਹੀਦੀ ਹੈ, ਮੈਂ ਇਨਕੁਆਇਰੀ ਆਰਡਰ ਕਰ ਦਿਆਂ। ਮੈਂ ਇਹ ਖਬਰ ਲਗਾਤੀ। ਜਦੋਂ ਇਹ ਖਬਰ ਛਪ ਗਈ ਤੇ ਸਵੇਰੇ KPS Gill ਨੇ ਟੈਲੀਫੋਨ ਕੀਤਾ KBS Sidhu ਨੂੰ। ਤੋ KBS Sidhu ਦੀ ਵਾਈਫ ਉੱਥੇ Assistant Income Tax Commissioner ਸੀ ਅੰਮ੍ਰਿਤਸਰ। ਮੈਂ ਤੜਕੇ ਦੇਖਾਂ ਦੋਨੋਂ ਮੇਰੇ ਘਰ ਆ ਗਏ ਸਵੇਰੇ ਸਵੇਰੇ। ਮੈਂ ਬੜਾ ਹੈਰਾਨ ਹੋਇਆ ਵੀ ਇੰਨੀ ਤੜਕੇ। ਉਹਨਾਂ ਨੂੰ KPS Gill ਨੇ ਕਿਹਾ ਸੀ ਵੀ ਤੂੰ ਇਹ ਰਿਪੋਰਟ ਡਿਨਾਈ ਕਰਵਾ, ਨਹੀਂ ਤੇ ਫਿਰ ਤੇਰੀ ਮੈਂ ਦੇਖੇਂਗਾ ਕੀ ਹੁੰਦਾ ਤੇਰੇ ਨਾਲ, ਤੇਰੀ ਸਭ ਸਿਕਿਉਰਿਟੀ ਵਿਡਰਾ ਹੋ ਜਾਏਗੀ।
ਮੇਰੀਆਂ ਜੀ ਉਹਨਾਂ ਨੇ ਬੜੀਆਂ ਮਿੰਨਤਾਂ ਕੀਤੀਆਂ ਦੋਨਾਂ ਨੇ ਵੀ ਤੁਸੀਂ ਇਹਦਾ, ਮੈਂ ਕਿਹਾ ਜੀ ਤੁਸੀਂ ਇਹਦਾ ਡਿਨਾਇਲ ਭੇਜ ਦਿਓ, ਮੈਂ ਤੁਹਾਡਾ ਡਿਨਾਇਲ ਵੀ ਛਾਪ ਦਿਆਂਗਾ ਤੇ ਜੋ ਕੁਝ ਮੈਂ ਕਹਿਣਾ ਉਹ ਵੀ। ਚਲੋ, ਦੂਜੇ ਦਿਨ ਖਬਰ ਲੱਗੀ ਤੇ ਉੱਪਰ ਡਿਨਾਇਲ ਲੱਗ ਗਿਆ, ਥੱਲੇ ਮੈਂ ਕਿਹਾ I stand by story, ਮੈਂ ਇੰਨੇ ਵਜੇ ਮਿਲਿਆ, ਇਹਦੇ ਦਫ਼ਤਰ 'ਚ ਗਿਆ, ਇਹਨੇ ਕਿਹਾ, ਪਰ ਹੁਣ ਇਹਦੇ ਤੇ KPS Gill ਦਾ ਇੰਨਾ ਪ੍ਰੈਸ਼ਰ ਹੈ ਕਿ ਇਹਨਾਂ ਦੀ ਸਿਕਿਉਰਿਟੀ ਵੀ ਡਰਾ ਕਰ ਲੇਗਾ, ਇਹ ਦੋਨੋਂ ਮੀਆਂ ਬੀਬੀ ਘਬਰਾਏ, ਸਾਰਾ ਉਹ ਖਬਰ ਛਪ ਗਈ। ਤੇ ਮੈਂ ਦੱਸਦਾ ਵੀ ਇਦਾਂ ਹੀ ਜਦੋਂ ਸਰੈਂਡਰ ਹੁੰਦੇ ਸੀ, ਹੁਣ ਮੈਂ ਤੁਹਾਨੂੰ ਸਰੈਂਡਰਾਂ ਦੀ ਸਟੋਰੀ ਦੱਸਦਾ। ਜਿਹੜੇ ਉਸ ਵੇਲੇ ਵੀ ਪੁਲਿਸ ਅਫਸਰ ਸੀ, ਸਾਰੇ ਨਾ ਤੇ ਧੋਖੇਬਾਜ਼ ਸੀ, ਨਾ ਉਹ ਮੁੰਡਿਆਂ ਨੂੰ ਨਜਾਇਜ਼ ਮਾਰਨ ਵਾਲੇ ਸੀ। ਬਹੁਤ ਸਾਰਿਆਂ ਦਾ ਜਿਹੜੇ ਫੇਕ ਐਨਕਾਊਂਟਰ ਹੁੰਦੇ ਸੀ, ਉਹਦੇ ਸਿੰਪਥੀ ਵੀ ਹੁੰਦੀ ਸੀ। ਤੇ ਮੈਂ ਇੱਕ ਦਿਨ ਸਰੈਂਡਰ ਹੋਏ ਬੰਦੇ ਤੇ ਮੈਨੂੰ ਐਂ ਲੱਗਿਆ ਵੀ ਇਹ ਪੁਲਸੀਏ ਲੱਗਦੇ ਨੇ ਮੈਨੂੰ। ਉਹਦੇ ਦੋ ਤਿੰਨ ਬੰਦੇ ਮੈਨੂੰ ਐਂ ਲੱਗੇ ਸਰੈਂਡਰ 'ਚ। ਮੈਂ ਇੱਕ ਅਫਸਰ ਨੂੰ ਕਿਹਾ, ਮੈਂ ਯਾਰ ਇਹ ਤੇ ਬੰਦੇ ਪੁਲਿਸ ਵਾਲੇ ਲੱਗਦੇ ਮੈਨੂੰ, ਇਹਨਾਂ ਤੇ ਕੋਈ ਇਹਨਾਂ ਨੂੰ ਡਰ ਨਹੀਂ, ਭੈ ਨਹੀਂ, ਵੀ ਐਂ ਹੱਥ ਖੜੇ ਕਰਤੇ, ਹਥਿਆਰ ਵੀ ਦੇ ਦਿੱਤੇ। ਹਥਿਆਰ ਉਹਨਾਂ ਕੋਲ ਕਿੱਥੋਂ ਆਏ? ਉਹ ਪੁਲਿਸ ਨੇ ਹੀ ਉਹਨਾਂ ਨੂੰ ਹਥਿਆਰ ਦਿੱਤੇ ਹੋਏ ਸੀ ਜਿਹੜੇ ਉਹ ਸਰੈਂਡਰ ਕਰ ਰਹੇ ਸੀ। ਉਹਦੇ ਨਾਲ ਇੱਕ ਸਰੈਂਡਰ ਕਰਨ ਦਾ ਮਾਹੌਲ ਕ੍ਰੀਏਟ ਹੋ ਰਿਹਾ ਸੀ ਪੰਜਾਬ 'ਚ ਵੀ ਲੋਕ ਹੁਣ ਮਿਲੀਟੈਂਟ ਸਰੈਂਡਰ ਕਰਨ ਲੱਗ ਗਏ। ਦੋ ਮਿਲੀਟੈਂਟਾਂ ਤੋਂ ਸਰੈਂਡਰ ਕਰਾਉਣਾ ਤੇ ਜਿਹੜੇ ਨਾਲ 15 ਹੋਰ ਹੋਣੇ, ਉਹ ਉਹਨਾਂ ਦੇ ਪੁਲਿਸ ਦੀ ਕਾਂਸਟੇਬਲਰੀ ਹੋਈ ਹੁੰਦੀ ਸੀ। ਉਹਨਾਂ ਨੂੰ ਪੁਲਿਸ ਵਾਲਿਆਂ ਦੇ ਹਥਿਆਰ ਦੇ ਦਿੱਤੇ ਜੀ। ਸਵੇਰੇ ਖਬਰਾਂ ਲੱਗ ਜਾਂਦੀਆਂ ਸੀ ਵੀ ਇੰਨੀਆਂ AK-47, ਇੰਨੀਆਂ ਉਹ ਸਰੈਂਡਰ ਚ ਆਈਆਂ ਤੇ ਇੰਨੇ ਬੰਦੇ ਫਲਾਣਾ, ਹਰ ਇੱਕ ਨਾਲ ਤੇ ਉਹ ਲੈਫਟੀਨੈਂਟ ਜਨਰਲ ਲਾ ਦਿੰਦੇ ਸੀ, ਇਹ ਲੈਫਟੀਨੈਂਟ ਜਨਰਲ ਬਟਾਲਾ, ਲੈਫਟੀਨੈਂਟ ਜਨਰਲ ਦਾਖਾ, ਇਹ ਉਹ ਲੱਗੇ ਲਾ ਲੂ ਕੇ। ਤੇ ਅਸੀਂ ਕੀ, ਅਸੀਂ ਨਾ ਭੇਜਦੇ ਤਾਂ ਉਹਨਾਂ ਦੀ ਚੰਡੀਗੜ੍ਹੋਂ ਲੱਗ ਜਾਂਦੀ ਸੀ। ਜੋ KPS Gill ਕਹਿੰਦਾ ਸੀ ਅਖਬਾਰਾਂ 'ਚ ਤੇ ਉਹੀ ਛਪਦਾ ਸੀਗਾ। ਉਹ ਛਪ ਗਿਆ ਸਵੇਰੇ ਵੀ ਇੰਨੇ ਲੈਫਟੀਨੈਂਟ ਜਨਰਲ ਫੜ ਲਏ, ਇਹ ਫੜ ਲਏ। ਫਿਰ ਨਾ ਉਹ ਡੇਟ ਦਿੰਦਾ ਸੀ KPS Gill, ਇਹ ਬੜੀ ਇੰਪੋਰਟੈਂਟ ਗੱਲ ਸੀ। ਡੇਟ ਇਸ ਤਰ੍ਹਾਂ ਦਿੰਦਾ ਸੀ ਵੀ ਹੁਣ ਫਲਾਣੀ ਤਰੀਕ ਫਲਾਣਾ ਫਲਾਣਾ ਸਾਡੇ ਕੋਲ ਸਰੈਂਡਰ ਕਰੇਗਾ। ਉਹ ਜਿਹੜੇ ਸਰੈਂਡਰ ਕਰਦੇ ਸੀ, ਉਹ ਦੋ ਬੰਦੇ ਜਿਨ੍ਹਾਂ ਦਾ ਨਾਂ ਲੈ ਕੇ ਜਾਂਦਾ ਸੀ, ਉਹੀ ਹੁੰਦੇ ਸੀ, ਪਰ ਉਹਦੇ ਨਾਲ ਉਹ 25 30 ਹੋਰ। ਹੁਣ ਕਿਸੇ ਨੇ ਰਿਕਾਰਡ ਤੇ ਰੱਖਿਆ ਨਹੀਂ ਵੀ ਜਿਹੜੇ ਸਰੈਂਡਰ ਹੋਏ ਉਹ ਕਿੱਥੇ ਗਏ। ਕੋਈ ਰਿਕਾਰਡ ਹੋਣਾ ਚਾਹੀਦਾ ਨਾ। ਤੁਸੀਂ ਫਰਜ਼ ਕਰੋ ਪੰਜਾਬ ਵਿੱਚ 200 ਸਰੈਂਡਰ ਕਰਾਇਆ ਮਿਲੀਟੈਂਟ, ਤੇ ਉਹ ਕਿੱਥੇ ਗਏ ਹੁਣ? ਉਹਨਾਂ ਨੂੰ ਸਜ਼ਾਵਾਂ ਹੋਈਆਂ, ਨਾ ਕੇਸ ਹੋਏ, ਨਾ ਕੋਰਟਾਂ 'ਚ ਪੇਸ਼ ਕੀਤੇ, ਨਾ ਕੁਛ ਨਾ ਕੀਤੇ ਨਾ। ਉਹ ਤੇ ਇੱਕ ਸਰੈਂਡਰ ਦਾ ਐਨਵਾਇਰਮੈਂਟ ਕ੍ਰੀਏਟ ਕਰਨਾ ਡਰਾਮਾ ਸੀ ਵੀ ਜੇ ਤੁਸੀਂ ਸਰੈਂਡਰ ਕਰ ਦਿਓਗੇ ਤੁਹਾਨੂੰ ਛੱਡ ਦਿਆਂਗੇ, ਮਾਫ ਕਰ। ਸੋ ਇੱਕ ਮੈਨੂੰ ਇਹ ਪਤਾ ਲੱਗਾ ਵੀ ਇਹ ਸਰੈਂਡਰ ਦਾ ਡਰਾਮਾ ਕੀ ਹੈ। ਫਿਰ ਮੈਨੂੰ ਇੱਕ ਪੁਲਿਸ ਅਫਸਰ ਨੇ ਸਾਰੀ ਡਿਟੇਲ ਦੱਸ ਹੀ ਦਿੱਤੀ। ਉਹ ਕਹਿੰਦਾ ਵੀ ਐਂ ਹੁੰਦਾ ਹੁਣ, ਇਦਾਂ ਹੀ ਹੈ ਵੀ ਇਦਾਂ ਹੀ ਖਤਮ ਹੋ ਗਈ। ਤੇ ਉਹ ਫਿਰ ਇੱਕ ਡੇਟ ਦੇ ਦਿੱਤੀ, ਮੈਂ ਉਦੋਂ ਉੱਥੇ ਸੀ, KPS Gill ਨੇ, ਵੀ ਕੱਲ੍ਹ ਤੋਂ ਫਲਾਣੀ ਡੇਟ ਤੋਂ ਬਾਅਦ ਆਖਰੀ ਇਹ ਹੈਗਾ ਮਿਲੀਟੈਂਟ ਟੈਰਰਿਸਟ ਜੋ ਵੀ ਉਹ ਕਹਿੰਦੇ ਸੀ, ਤੇ ਉਸ ਤੋਂ ਬਾਅਦ ਪੰਜਾਬ 'ਚ ਮਿਲੀਟੈਂਸੀ ਖਤਮ ਹੋ ਜਾਏਗੀ। ਉਹ ਡਰਾਮਾ ਜਿਹਾ ਕੀਤਾ ਉਹਨਾਂ ਨੇ ਤੇ ਖਤਮ ਹੋ ਗਈ ਪੰਜਾਬ 'ਚ ਮਿਲੀਟੈਂਸੀ ਇੱਕਦਮ ਹੀ, ਬੰਦਾ ਕੋਈ ਰਿਹਾ ਹੀ ਨਹੀਂ। ਇੱਕ ਜਿਹੜਾ ਨਾਈਟ ਡੋਮੀਨੇਸ਼ਨ ਕਰਦੇ ਸੀ, ਨਾਈਟ ਡੋਮੀਨੇਸ਼ਨ 'ਚ ਹੁੰਦੀ ਸੀ ਵੀ ਅੰਮ੍ਰਿਤਸਰ 'ਚ ਪੁਲਿਸ ਰਾਤ ਨੂੰ 12 ਵਜੇ ਪੱਤਰਕਾਰਾਂ ਨੂੰ ਦਾਰੂ ਦੂਰੂ ਪਿਆ ਕੇ, ਮੋਹਨ ਇੰਟਰਨੈਸ਼ਨਲ ਰੋਟੀ ਰੂਟੀ ਖਵਾ ਕੇ, ਜੀਪਾਂ ਦਿੱਤੀਆਂ ਹੁੰਦੀਆਂ ਸੀ ਅੱਗੇ, ਜੀਪਾਂ ਤੇ ਗਨ ਲੱਗੀਆਂ ਹੁੰਦੀਆਂ ਸੀ, ਜੀਪਾਂ ਜਾਂਦੀਆਂ ਸੀ, ਪਿੱਛੇ ਪਿੱਛੇ ਪੱਤਰਕਾਰਾਂ ਦੀਆਂ ਗੱਡੀਆਂ ਹੁੰਦੀਆਂ ਸੀ। ਉਹ ਜਿਹੜਾ ਮੰਡ ਏਰੀਆ ਸੀ ਬਿਆਸ ਵਾਲਾ, ਉਸ 'ਚ ਘੁਮਾ ਘਮੂ ਕੇ ਲੈ ਆਉਂਦੇ ਸੀ ਵੀ ਨਾਈਟ ਡੋਮੀਨੇਸ਼ਨ ਹੋ ਗਈ, ਇੱਥੇ ਕੋਈ ਹੈ ਨਹੀਂ। ਸੋ ਇਦਾਂ ਦੇ, you ਸੀ, ਸਟੇਟਾਂ ਨੂੰ ਕਰਨੇ ਵੀ ਪੈਂਦੇ ਨੇ। ਮੈਂ ਬਾਅਦ 'ਚ ਹੁਣ ਰਿਅਲਾਈਜ਼ ਕਰਦਾ ਵੀ ਸਟੇਟ ਨੇ ਇਸ ਮੂਵਮੈਂਟ ਨੂੰ ਫੇਲ ਕਰਨਾ ਸੀ, ਇਹਦੇ 'ਚ ਪੈਨੀਟ੍ਰੇਸ਼ਨ ਕੀਤੀ, ਉਹਨਾਂ ਨੇ ਆਪਣੇ ਬੰਦੇ ਵਾੜੇ, ਪੁਲਸੀਏ ਵਾੜੇ, ਉਹਨਾਂ ਪੁਲਸੀਆਂ ਨੇ ਵੀ ਬੰਦੇ ਮਾਰੇ, ਉਹਨਾਂ ਪੁਲਸੀਆਂ ਨੇ ਵੀ ਰੇਪ ਕੀਤੇ, ਤਾਂ ਜੋ ਲੋਕ ਜਿਹੜੇ ਉਹਨਾਂ ਨੂੰ ਵਿਸ਼ਵਾਸ ਹੋ ਜਾਏ ਮਿਲੀਟੈਂਟਾਂ ਨੂੰ ਵੀ ਇਹ ਜਿਹੜਾ ਬੰਦਾ ਹੈ ਜੈਨੂਅਨ ਹੈ। ਤੇ ਬਾਅਦ 'ਚ ਉਹ ਸਾਰੇ ਬੰਦੇ ਤੁਹਾਡੇ ਸਾਹਮਣੇ ਹੀ ਹੈ ਵੀ ਜੋ ਕੁਝ ਹੋਇਆ। ਪਿੰਕੀ ਵੀ ਘੁੰਮਦਾ ਹੈ ਤੇ ਖਾਲਿਸਤਾਨੀ ਡਾਕਟਰ ਸੋਹਣ ਸਿੰਘ ਵੀ ਆ ਕੇ ਲੈਂਡ ਕਰ ਗਿਆ ਤੇ ਚੁੱਪ ਕਰਕੇ ਘਰ ਬੈਠਾ ਹੈ। ਸੋਹਣ ਸਿੰਘ ਬੋਪਾਰਾਏ, IS Boparai the father ਹੈ। ਤੇ ਉਹ ਜਿਹੜਾ ਸੀਗਾ ਜਗਜੀਤ ਸਿੰਘ ਚੌਹਾਨ, ਉਹ ਮਿਨਿਸਟਰ ਵੀ ਰਿਹਾ ਅਕਾਲੀ ਦਲ ਟੁੰਡਾ, ਉਹ ਵੀ ਲੰਡਨ ਤੋਂ ਆਇਆ। ਮੈਂ ਉਹਦਾ ਦਫ਼ਤਰ ਵੀ ਲੰਡਨ ਗਿਆ ਸੀ, ਦੇਖਿਆ, ਮੈਂ ਅੰਦਰ ਨਹੀਂ ਗਿਆ। ਹਾਈਡ ਪਾਰਕ ਦੇ ਨੇੜੇ ਬੜੀ ਮਹਿੰਗੀ ਥਾਂ ਤੇ ਖਾਲਿਸਤਾਨ ਦਾ ਦਫ਼ਤਰ ਸੀ, ਝੰਡੇ ਝੁੰਡੇ ਲੱਗੇ ਸੀ। ਮੈਂ ਡਰਦਿਆਂ ਅੰਦਰ ਨਹੀਂ ਗਿਆ ਵੀ ਐਵੇਂ ਮੈਨੂੰ ਹੀ ਨਾ ਜਾ ਕੇ ਫੜ।
ਤਾਂ ਤੁਸੀਂ ਬਹੁਤ ਨਿੱਕੀਆਂ ਤੋਂ ਲੈ ਕੇ ਵੱਡੀਆਂ ਕਹਾਣੀਆਂ ਸਾਂਝੀਆਂ ਕੀਤੀਆਂ ਨੇ, ਗੱਲਾਂ ਹੋਰ ਵੀ ਬਹੁਤ ਨੇ, ਕੋਸ਼ਿਸ਼ ਕਰਾਂਗੇ ਅੱਗੇ ਵੀ ਰਾਬਤਾ ਜਿਹੜਾ ਕਾਇਮ ਰਵੇ। ਤੇ ਤੁਹਾਡੇ ਨਾਲ ਅਸੀਂ ਗੱਲ ਕਰਕੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਤੁਸੀਂ ਉਹ ਸਾਰੀਆਂ ਕਹਾਣੀਆਂ ਆਪਣੀ ਜ਼ੁਬਾਨੀ ਦੱਸੀਆਂ।
ਮੈਂ ABC Punjab ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਕਹਿਣਾ ਤੇ ਉਮੀਦ ਹੈ ਇਹ ਤੁਹਾਨੂੰ ਜਿਹੜੀ ਇੰਟਰਵਿਊ ਅੱਜ ਲਈ ਹੈ ਸੰਦੀਪ ਸਿੰਘ ਨੇ ਤੇ ਜਿਹੜੀ ਉਹ ਕਿਤਾਬ ਲਿਖੀ ਹੈ ਭੁੱਲਰ ਸਾਹਿਬ ਨੇ, ਭੁੱਲਰ ਸਾਹਿਬ ਇੱਕ ਉੱਚ ਕੋਟੀ ਦੇ ਪੱਤਰਕਾਰ ਹਨ ਪੰਜਾਬ ਦੇ, ਬੜੇ ਇਮਾਨਦਾਰ ਹਨ ਔਰ ਵਧੀਆ ਕੰਮ ਕਰਨ ਵਾਲੇ ਨੇ। ਉਹਨਾਂ ਦਾ ਚੈਨਲ ਹੈ ਔਰ ਇਹ ਉਹਨਾਂ ਦੀ ਚੌਥੀ ਕਿਤਾਬ ਹੈ, ਉਹਨਾਂ ਨੇ ਬੜੀ ਮਿਹਨਤ ਕਰਕੇ ਲਿਖੀ ਹੈ ਔਰ ਉਹਨਾਂ ਨੇ ਸੱਚ ਨੂੰ ਜੋ ਬਿਆਨਿਆ ਹੈ, ਉਹ ਪੰਜਾਬ ਦੀ ਹਿਸਟਰੀ ਦਾ ਹਿੱਸਾ ਬਣ ਕੇ ਯੂਨੀਵਰਸਿਟੀਆਂ ਦੀਆਂ ਲਾਇਬ੍ਰੇਰੀਆਂ ਵਿੱਚ ਤੇ ਆਉਣ ਵਾਲੇ ਸਮੇਂ ਵਿੱਚ ਜੋ ਖੋਜ ਹੋਏਗੀ, ਉਸ ਖੋਜ ਵਿੱਚ ਇਹ ਕਿਤਾਬਾਂ ਜਿਹੜੀਆਂ ਹਨ, ਸਹਾਈ ਹੋਣਗੀਆਂ। ਤੇ ਮੈਂ ਇੰਟਰਵਿਊ ਵੀ ਇਸ ਲਈ ਇਹਨਾਂ ਨੂੰ ਦੇਣ ਲਈ ਮੰਨ ਗਿਆ ਕਿਉਂਕਿ ਪਹਿਲੇ ਮੈਂ ਇੱਕ ਆਰਟੀਕਲ ਵੀ ਲਿਖ ਬੈਠਾ, ਜਿਹੜੀ ਮੇਰੀ KPS Gill ਨਾਲ ਸਾਹਮਣੇ ਅੱਖ ਨਾਲ ਅੱਖ ਮਿਲਾ ਕੇ ਗੱਲ ਕੀਤੀ। ਮੈਂ ਇੱਕੋ ਹੀ ਬੰਦਾ ਪੰਜਾਬ 'ਚ ਜਿਸ ਪੱਤਰਕਾਰ ਨੇ ਜੁਰਤ ਕੀਤੀ ਤੇ ਹੁਣ ਇਹਨਾਂ ਦੀ ਕਿਤਾਬ ਦਾ ਵੀ ਉਹ ਹਿੱਸਾ ਬਣ ਗਈ ਹੈ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
ਜੀ।
ਧੰਨਵਾਦ।
ਜੀ, ਬਹੁਤ ਸ਼ੁਕਰੀਆ। ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ, ਜੋ ਖੁਦ ਇੱਕ ਆਪਣਾ ਹੁਣ ਚੈਨਲ ਚਲਾ ਰਹੇ ਨੇ, ਅੰਮ੍ਰਿਤ ਪ੍ਰਸਾਰ, chanchal manohar singh ਜੀ, ਜਿਨ੍ਹਾਂ ਨਾਲ ਅਸੀਂ ਸਾਰੀਆਂ ਗੱਲਾਂ ਬਾਤਾਂ ਉਹਨਾਂ ਦੀ ਜ਼ੁਬਾਨੀ ਸੁਣੀਆਂ ਨੇ, ਜੋ ਕਿਤਾਬ ਦਾ ਹਿੱਸਾ ਬਣੀਆਂ। ਹੋਰ ਵੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਅਜਿਹੀਆਂ ਮੁਲਾਕਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ, ਤਾਂ ਕਿ ਸਾਨੂੰ ਹੁਣ ਇੱਥੇ ਬੈਠਿਆਂ ਨੂੰ ਉਹ ਪੁਰਾਣੇ ਵੇਲਿਆਂ ਦੀ ਸੱਚਾਈ ਪਤਾ ਲੱਗ ਸਕੇ ਕਿ ਸੱਚ ਕੀ ਸੀ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.